ਜ਼ਿਆਦਾਤਰ ਤਾਂ ਮੁੰਡਿਆਂ ਨੂੰ ਬਚਾਉਣ ਦੀ ਲੋੜ ਆ, ਉਹ ਵੀ ਨਸ਼ੇ ਤੋਂ। ਨਸ਼ੇ ਤੋਂ ਵੀਰੇ, ਨਸ਼ੇ ਤੋਂ ਕਿਹਾ ਵੀਰੇ, ਮੈਂ ਨਸ਼ੇ ਤੋਂ ਕਿਹਾ, ਮੇਰੀ ਗੱਲ ਪੂਰੀ ਨਹੀਂ ਸੁਣਦੇ।
ਉਹ ਨਸ਼ੇ ਤੋਂ ਕਹਿ ਗਿਆ, ਨਸ਼ੇ ਦਾ ਤੂੰ ਗੈਪ ਬਾਹਲਾ ਦਿੰਦਾ ਹੈ।
ਵੀ ਜਿਵੇਂ ਲਾ ਲਾ ਜਿਹੜੀ ਉਮਰ ਹੁੰਦੀ ਹੈ ਵੀਰੇ 16 17 ਜਾ ਕੇ ਥੋੜ੍ਹਾ ਇੱਕ ਤਾਂ ਬਸ ਅੱਖ ਰੱਖਣੀ ਪੈਂਦੀ ਆ ਵੀ ਬੱਚਿਆਂ 'ਤੇ ਆਪਣਿਆਂ 'ਤੇ।
ਹਾਂ, ਹੋਰ ਕੋਈ ਮਾਰੇ ਨਾ ਮਾਰੇ, ਤੇਰਾ ਗੈਪ ਮਾਰੂ। ਬਾਹਰ ਜਾ ਕੇ ਤੁਹਾਨੂੰ ਇੰਨੀ ਕਿਉਂ ਆ ਵੀ ਯਾਰ ਬਾਹਰ ਜਾ ਕੇ ਤੁਹਾਨੂੰ ਤਸੱਲੀ ਮਿਲੂਗੀ, ਇੱਥੇ ਕਿਉਂ ਨਹੀਂ ਤਸੱਲੀ ਮਿਲ ਸਕਦੀ ਪੰਜਾਬ ਦੇ ਵਿੱਚ ਜੀ?
ਪਤਾ ਨਹੀਂ ਸਰ।
ਨਹੀਂ, ਇੱਕ ਤਾਂ ਮਨ ਹੁੰਦਾ ਵੀ ਮੇਰਾ ਮਨ ਹੀ ਨਹੀਂ ਮੰਨਦਾ ਇੱਥੇ ਰਹਿਣ ਨੂੰ ਜੀ।
ਨਹੀਂ, ਮੇਰਾ ਮਨ ਹੀ ਨਹੀਂ ਮੰਨਦਾ।
ਇਹ ਤਾਂ ਮੈਂ ਬੋਲਿਆ ਜੀ। ਕਰਦੇ
ਰੋਕਦੇ ਨੇ ਆਇਲਸ ਕਰਨ ਤੋਂ।
ਅੱਛਾ ਜੀ, ਤੁਸੀਂ ਕਰਨੀ ਹੈ ਜੀ। Why ma'am?
ਬਾਹਰ ਜਾਣਾ ਸਰ।
ਉਹ ਇਹ ਕਿਹੜਾ ਸ਼੍ਰੀਲੰਕਾ ਜਾਣ ਨੂੰ ਬੈਠੇ ਨੇ? ਨਹੀਂ, ਤੁਸੀਂ 8 ਮਿੰਟ ਲੈਣੇ ਆ, ਠੀਕ ਹੈ ਜੀ। ਜਿਹੜੀ ਆਪਾਂ ਅੱਜ ਮਜ਼ਾਕ ਜੇ ਤੁਸੀਂ ਮਜ਼ਾਕ ਭਰਨਾ ਸਾਡਾ ਜੀ। ਇਹ ਕਿੰਨੇ ਮਿੰਟ ਲੈਣੇ ਤੁਸੀਂ ਹੁਣ? ਹੋ ਗਈ ਨਹੀਂ 7 ਕਹਦੇ। ਬਾਈ ਕੀ ਕਰੇਗਾ ਬਾਹਰ ਜਾ ਕੇ?
ਸਵਾਦ ਲਵਾਂਗੇ।
ਓਏ ਪਿੰਡ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਕੋਈ ਵੀ ਨਹੀਂ।
ਨਹੀਂ ਉਹ ਹੁੰਦਾ ਨਹੀਂ ਵੀ ਪਿੰਡ 'ਚ ਯਾਰ ਸਾਡੇ ਚਾਹ ਚੀ ਬਾਹਲੀ ਵਧੀਆ ਹੈ ਜੀ।
ਨਹੀਂ, ਸਾਡੇ ਤਾਂ ਹੁਣ ਹੈ ਨਹੀਂ, ਤੁਸੀਂ ਦੱਸ ਸਕਦੇ ਆ, ਉਹ ਤਾਂ ਹੁਣ ਹੋਣਾ ਹੀ ਨਹੀਂ ਵਿਚਾਰਾ।
ਪਿੰਡ ਤਾਂ ਹੈਗਾ ਜੀ। ਹਾਂ, ਉਹਦੇ ਵਿੱਚ ਖਾਸ ਗੱਲ ਕੀ ਲੱਗਦੀ ਹੈ ਜੀ?
ਸੱਚੀ ਹੋਈ ਕੁਛ ਨਹੀਂ ਦੱਸਾਂ ਕੀ।
ਇਹਦੀਆਂ ਖਾਸ ਗੱਲਾਂ ਕੀ ਲੱਗਦੀਆਂ ਨੇ ਬਾਈ ਯਾਰ?
ਯਾਰ ਬਸ ਭਾਈਚਾਰਾ ਹੀ ਹੈ ਜੀ। ਸ਼ੁਰੂ ਤੋਂ ਹੀ ਇਕੱਠੇ ਪੜ੍ਹੇ ਹਾਂ, ਸਕੂਲ 'ਚ ਵੀ, ਹੁਣ ਵੀ, ਉਰੇ ਅੱਗੇ ਵੀ।
ਫਿਰ ਅੱਗੇ ਵੀ ਇਕੱਠੀ ਦੇਖਦੇ ਹੋ ਉਹ ਫਿਊਚਰ? ਹਾਂ, ਭੈਣਾਂ ਨਾਲ ਵੀ ਵਧੀਆ ਬੌਂਡਿੰਗ ਬਣਦੀ ਹੈ।
ਹਾਂਜੀ।
ਠੀਕ ਹੈ ਬਾਈ। ਭੈਣਾਂ ਇੱਥੇ ਨੇ ਜਾਂ ਬਾਹਰ ਨੇ?
ਇੱਕ ਭੈਣ ਬਾਹਰ ਆ ਜੀ, ਇੱਕ ਉਰੇ ਮੈਡੀਕਲ ਦਾ ਪੜ੍ਹਦੀ ਹੈ।
ਮਿਸ ਕਰਦੇ ਹੋ ਮੈਂ ਉਹਨਾਂ ਨੂੰ?
ਨਾ ਜੀ।
ਜੇ ਬਈ ਮੁੰਡੇ ਕੋਲੇ ਮੰਨ ਕੇ ਚਲੋ ਕੁਛ ਨਾ ਹੋਵੇ, ਸਪੋਜ਼ ਕਰੋ, ਤਾਂ ਮੁੰਡੇ ਦਾ ਵੀ ਰਿਸ਼ਤਾ ਹੋ ਜਾਂਦਾ?
ਹੋ ਜਾਂਦਾ ਵੀਰੇ।
ਕਿਆ ਬਾਤ ਹੈ, ਸਾਡਾ ਪੰਜਾਬ ਜਿਹੜੀ ਲਾ ਛਾਤੀ ਘਟ ਗਈ। ਪੰਜਾਬ ਥੋੜਾ ਸਾਡਾ ਬਹੁਤ ਵੱਡਾ ਹੈ। ਨਾਮ ਕੀ ਹੈ?
ਮੇਰਾ ਨਾਮ ਵੀਰੇ ਅਰਮਾਨਜੋਤ ਸਿੰਘ ਗਿੱਲ।
ਅਰਮਾਨਜੋਤ ਸਿੰਘ ਗਿੱਲ ਬਾਈ।
ਗਿੱਲ।
ਗਿੱਲ ਬਾਈ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਸਾਡਾ ਵੀਰੇ ਲਸਾੜਾ ਗਿੱਲ ਪਿੰਡ ਆ।
ਸਾਡਾ ਨਹੀਂ ਬਈ, ਤੁਹਾਡੇ ਕੱਲਿਆਂ ਦਾ ਪੁੱਛਿਆ।
ਨਹੀਂ, ਉਹ ਨਾਲ ਹੈਗਾ ਵੀਰੇ ਆਹ ਲਸਾੜੇ ਦਾ ਥੋੜ੍ਹਾ।
ਅੱਛਾ, ਤੁਹਾਡਾ ਕਿਹੜਾ ਪਿੰਡ ਆ ਗਿਆ ਬਾਈ?
ਲਸਾੜਾ ਗਿੱਲ।
ਕੀ ਸ਼ੌਂਕ ਕੀ ਰੱਖਦੇ ਹੋ ਬਾਈ?
ਮੈਂ ਵੀਰੇ ਜ਼ਿਆਦਾਤਰ ਕ੍ਰਿਕਟ ਦਾ ਸ਼ੌਂਕ ਹੈਗਾ ਖੇਡਣ ਦਾ।
ਨਹੀਂ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਬਾਈ।
ਹਾਂਜੀ।
ਕ੍ਰਿਕਟ ਖੇਡਦੇ ਹੋ, ਮਤਲਬ ਖੇਡਾਂ ਨਾਲ ਜੁੜੇ ਹੋਏ ਹੋ।
ਹਾਂਜੀ ਹਾਂ।
ਅੱਜ ਕੱਲ੍ਹ ਦੇ ਜਵਾਕ ਜੁੜੇ ਆ ਵੀ ਖੇਡਾਂ ਨਾਲ ਜ਼ਿਆਦਾਤਰ ਤੁਹਾਨੂੰ ਛੱਡ ਕੇ?
ਜ਼ਿਆਦਾਤਰ ਵੀਰੇ ਫੋਨਾਂ ਨਾਲ ਜੁੜੇ ਹੋਏ ਨੇ ਜਾਂ ਕ੍ਰਿਕਟ। ਵੈਸੇ ਸਾਡੇ ਪਿੰਡ ਤਾਂ ਵੀਰੇ ਵਧੀਆ ਗਰਾਊਂਡ 'ਚ ਇਕੱਠ ਹੋ ਜਾਂਦਾ। ਇੱਧਰ ਸਰ ਸਾਡੇ ਵਧੀਆ ਗਰਾਊਂਡ ਬਣਿਆ ਹੋਇਆ, ਉੱਥੇ ਇੱਕ ਗਰਾਊਂਡ 'ਚ ਵਾਲੀਬਾਲ ਚੱਲਦੀ ਆ, ਇੱਕ ਪਾਸੇ ਕ੍ਰਿਕਟ, ਵਿੱਚ ਰਨਿੰਗ ਵਗੈਰਾ ਚੱਲੀ ਜਾਂਦੀ ਹੈ।
ਹੂੰ
ਸਾਡੇ ਪਿੰਡ ਜਾਣੀ ਹੈਗਾ ਰੁਝਾਨ ਫਿਰ ਵੀ।
ਹੂੰ ਵੀ
ਸਾਡੇ ਇੱਕ ਪਿੰਡ ਦੀ ਟੀਮ ਕਬੱਡੀ ਦੀ ਵੀ ਵਧੀਆ ਜਾਣੀ, ਸਾਰੇ ਏਰੀਏ 'ਚ ਨਾਮ ਹੈਗਾ।
ਕਿਆ ਬਾਤ ਹੈ। ਨਹੀਂ, ਵਧੀਆ ਗੱਲ ਆ ਬਾਈ ਯਾਰ, ਖੇਡਾਂ ਨਾਲ ਜੁੜਨਾ ਚਾਹੀਦਾ ਹੈਗਾ।
ਹਾਂਜੀ ਵੀਰੇ।
ਕੋਈ ਗੱਲਬਾਤ ਬਾਈ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਅੱਜ ਦੇ ਯੂਥ ਨੂੰ ਲੈ ਕੇ?
ਕਿਹੋ ਜਿਹੀ ਵੀਰੇ? ਅੱਛਾ,
ਜਿਹੜੇ ਨਹੀਂ ਖੇਡਦੇ, ਗੇਮਾਂ ਵੱਲ ਨਹੀਂ ਜਾਂਦੇ?
ਗੇਮਾਂ ਵੀਰੇ, ਗੇਮਾਂ ਖੇਡਣੀਆਂ ਚਾਹੀਦੀਆਂ ਨੇ, ਹਰ ਇੱਕ ਦਾ ਫਾਇਦਾ, ਨਾਲੇ ਆਪਦੀ ਸਰੀਰ ਵਧੀਆ ਰਹਿੰਦਾ, ਫਿਟਨੈਸ ਰਹਿੰਦੀ ਆ, ਬਾਕੀ ਸਾਹ ਸੂਹ ਨਹੀਂ ਚੜ੍ਹਦਾ ਛੇਤੀ, ਬਿਮਾਰੀਆਂ ਤੋਂ ਦੂਰ ਰਹਿੰਦਾ ਬੰਦਾ।
ਹੂੰ ਹੂੰ
ਯਾਨੀ ਗੇਮ ਫਿਰ ਵੀ ਕਰਨੀ ਚਾਹੀਦੀ ਹੈ ਕੋਈ ਨਾ ਕੋਈ ਇੱਕ, ਚਾਹੇ ਬੈਡਮਿੰਟਨ, ਜਿਹੜੀ ਛੋਟੀ ਤੋਂ ਛੋਟੀ, ਚਾਹੇ ਜਿਹਦੇ 'ਚ ਵੀ ਇੰਟਰਸਟ ਆ, ਕਰਨੀ ਚਾਹੀਦੀ ਹੈ ਗੇਮ ਵੀਰੇ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹਾਂਜੀ ਹਾਂ।
ਜੇ ਗੱਲਬਾਤ ਕਰੀਏ ਨਾ ਵੀ ਪਹਿਲਾਂ ਬੜਾ ਕਹਿੰਦੇ ਹੁੰਦੇ ਸੀਗੇ, ਮੈਂ ਪਹਿਲਾਂ ਵੀ ਕਲਾਸ 'ਚ ਕਹਿ ਕੇ ਆਇਆ ਵੀ ਪਹਿਲਾਂ ਹੁੰਦਾ ਸੀ ਬਈ ਯਾਰ ਕੁੜੀਆਂ ਨੂੰ ਬਚਾਓ, ਕੁੜੀਆਂ ਨੂੰ ਬਚਾਓ, ਕੁੜੀ ਪੜ੍ਹਾਓ, ਕੁੜੀ ਪੜ੍ਹਾਓ। ਤੇਰੇ ਹਿਸਾਬ ਨਾਲ ਜੇ ਕਿਹਨੂੰ ਬਚਾਉਣ ਦੀ ਜ਼ਿਆਦਾ ਲੋੜ ਹੈ?
ਅੱਜ ਤਾਂ ਵੀਰੇ ਯਾਰ ਜ਼ਿਆਦਾਤਰ ਤਾਂ ਮੁੰਡਿਆਂ ਨੂੰ ਬਚਾਉਣ ਦੀ ਲੋੜ ਆ, ਉਹ ਵੀ ਨਸ਼ੇ ਤੋਂ। ਨਸ਼ੇ ਤੋਂ ਵੀਰੇ, ਨਸ਼ੇ ਤੋਂ ਕਿਹਾ ਵੀਰੇ, ਮੈਂ ਨਸ਼ੇ ਤੋਂ ਕਿਹਾ, ਮੇਰੀ ਗੱਲ ਪੂਰੀ ਨਹੀਂ ਨਾ ਸੁਣਦੇ।
ਉਹ ਨਸ਼ੇ ਤੋਂ ਕਹਿ ਗਿਆ, ਨਸ਼ੇ ਦਾ ਤੂੰ ਗੈਪ ਬਾਹਲਾ ਦਿੰਦਾ ਹੈ।
ਠੀਕ ਆ ਵੀਰੇ, ਨਸ਼ੇ ਤੋਂ ਬਚਾਉਣ ਦੀ ਲੋੜ।
ਨਸ਼ੇ ਤੋਂ ਬਚਾਉਣ ਦੀ ਲੋੜ ਆ, ਸਹੀ ਗੱਲ ਨਹੀਂ। ਬਹੁਤ ਸੋਹਣੀ ਸੋਚ ਹੈ ਵੀ, ਬਹੁਤ ਸੋਹਣੀ ਸੋਚ ਹੈ।
ਹਾਂਜੀ ਵੀਰੇ।
ਨਸ਼ੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਇਹ ਨਸ਼ੇ ਜਵਾਕ ਕਰਦੇ ਆ, ਕਿਉਂ ਕਰਦੇ ਆ, ਕਿਉਂ ਅੱਜ ਦੀ ਪੀੜ੍ਹੀ ਨਸ਼ੇ ਤੇ ਲੱਗੀ ਆ, ਕੀ ਰੀਜ਼ਨ ਕੀ ਬਣਦਾ ਬਾਈ?
ਨਸ਼ੇ ਵੀਰੇ ਆਪਾਂ ਮੇਰੇ ਹਿਸਾਬ ਨਾਲ ਸਰਕਾਰਾਂ ਨੂੰ ਤਾਂ ਕਹੀ ਜਾਂਦੇ ਹਾਂ ਵੀ ਸਰਕਾਰ ਨਸ਼ੇ ਜਾਣੀ ਕਰਦੀ ਆ, ਵੀ ਪ੍ਰਮੋਟ ਕਰਦੀ ਆ ਜਾਂ ਵੀ ਵੇਚਣ ਦਿੰਦੇ ਨੇ, ਪਰ ਮੈਂ ਵੱਧ ਰੋਲ ਘਰਦਿਆਂ ਦਾ ਸਮਝਦਾ ਵੀ ਜੇ ਜ਼ਿਆਦਾਤਰ ਵੀ ਜੇ ਘਰ ਦੀ ਆਪਦੀ ਪਰਵਰਿਸ਼ ਵਧੀਆ ਹੋਊਗੀ, ਬੱਚਾ ਸੋਚੂਗਾ ਨਹੀਂ ਨਸ਼ੇ ਲਈ।
ਹੂੰ ਬਿਲਕੁਲ ਬਾਈ।
ਜੇ ਜ਼ਿਆਦਾਤਰ ਵੀ ਮਾਂ ਪਿਓ ਦੀ ਪਰਵਰਿਸ਼ ਇਹੋ ਜਿਹੀ ਹੋਊਗੀ ਵੀ ਬੱਚੇ ਨੂੰ ਵਧੀਆ ਸ਼ੁਰੂ ਤੋਂ ਹੀ ਸੇਧ ਵਧੀਆ ਦਿੱਤੀ ਆ, ਤਾਂ ਬੱਚਾ ਆਪੇ ਨਹੀਂ ਨਸ਼ੇ ਵੱਲ ਜਾਂਦਾ। ਅਤੇ ਜਾਣੀ ਹੁਣ ਮੇਰਾ ਹੀ ਲਾ ਲਓ, ਮੇਰਾ ਸ਼ੁਰੂ ਤੋਂ ਆਏਂ ਆ, ਘਰਦਿਆਂ ਦੇ ਜਾਣੀ ਐਡਾ ਵਧੀਆ ਜਾਣੀ ਉਹ ਕੀਤਾ ਪਰਵਰਿਸ਼ ਕਰੀ ਹੋਈ ਆ, ਵੀ ਉਸ ਹਿਸਾਬ ਨਾਲ ਮੇਰਾ ਨਸ਼ੇ ਵੱਲ ਹੀ ਨਹੀਂ ਜਾਂਦਾ ਇੰਟਰਸਟ, ਨਸ਼ੇ ਵੱਲ ਜਾਣਾ ਵੀ ਨਹੀਂ ਚਾਹੀਦਾ।
ਹੂੰ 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 ਵੀ ਕਿਤੇ ਨਾ ਕਿਤੇ ਆਪਾਂ ਕਹਦੇ ਵੀ ਯਾਰ ਪਹਿਲਾਂ ਬਿਲਕੁਲ ਬਿਲਕੁਲ।
ਹਾਂ, ਸਰ ਆਪਾਂ ਸਰਕਾਰਾਂ ਨੂੰ ਹੀ ਜ਼ਿਆਦਾ ਕਹਿੰਦੇ ਹਾਂ, ਪਰ ਘਰਦਿਆਂ ਦਾ ਰੋਲ ਵੱਧ ਆ ਮੇਰੇ ਹਿਸਾਬ ਨਾਲ।
ਵੀ ਮੁੰਡਾ ਰੋਲ ਘਰ ਦੇ ਦਿੰਦੇ ਆ ਵੀ ਜਿਹੋ ਜਿਹਾ।
ਹੂੰ। ਜੇ ਘਰ ਦੇ ਖੁੱਲ੍ਹ ਦੇਣਗੇ, ਪੈਸਾ ਦੇਣਗੇ ਖੁੱਲ੍ਹਾ, ਪਰ ਨਸ਼ੇ ਤੇ ਤਾਂ ਆਪੇ ਲੱਗਣਗੇ।
ਹੂੰ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਬਈ ਯਾਰ, ਤੈਨੂੰ ਕੀ ਲੱਗਦਾ ਵੀ ਘਰਦਿਆਂ ਨੂੰ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਬੱਚੇ ਦੇ ਲਈ,
ਬੱਚੇ ਨੂੰ ਵੀਰੇ ਯਾਰ ਜਿਵੇਂ ਆਹੀ ਉਮਰ ਹੁੰਦੀ ਹੈ ਇੱਕ ਤਾਂ, ਵੀ ਜਿਵੇਂ ਲਾ ਲਾ ਜਿਹੜੀ ਉਮਰ ਹੁੰਦੀ ਹੈ ਵੀਰੇ 16 17 ਚ ਆ ਕੇ, ਥੋੜ੍ਹਾ ਇੱਕ ਤਾਂ ਬਸ ਅੱਖ ਰੱਖਣੀ ਪੈਂਦੀ ਆ ਵੀ ਬੱਚਿਆਂ 'ਤੇ, ਆਪਣਿਆਂ 'ਤੇ।
ਜਾਂ ਤੂੰ ਕੀ ਧਿਆਨ ਦੇਵੇਂਗਾ ਆਪਦੇ ਬੱਚਿਆਂ ਦੇ ਲਈ? ਹਾਂ, ਹੋਰ ਕੋਈ ਸਮਾਰੇ ਨਾ ਮਾਰੇ, ਤੇਰਾ ਗੈਪ ਮਾਰੂ। ਤੂੰ ਬਈ ਕਿੱਥੇ ਕਿੱਥੇ ਨਿਗਾਹ ਰੱਖਦਾ ਨਾ ਜ਼ਿਆਦਾਤਰ?
ਹਾਂ।
ਮੰਨ ਕੇ ਚੱਲ ਵੀ ਪੜ੍ਹਾਈ ਪ੍ਰਤੀ ਜ਼ਿਆਦਾ ਤੇਰਾ ਧਿਆਨ ਹੁੰਦਾ, ਕਿੱਧਰ ਤੇਰਾ ਧਿਆਨ ਹੁੰਦਾ ਜ਼ਿਆਦਾਤਰ?
ਕਦੋਂ ਵੀਰੇ?
ਕਿਸੇ ਜਿਵੇਂ 24 ਘੰਟੇ ਦੇ ਰੂਟੀਨ ਦੇ ਵਿੱਚ ਹੁੰਦਾ ਨਹੀਂ ਬਈ ਮੇਰਾ ਆਹ ਚੀਜ਼ ਨੂੰ ਜ਼ਿਆਦਾ ਕੰਮ ਕਰਨ ਨੂੰ ਫੋਕਸ ਜ਼ਿਆਦਾ ਕਰਦਾ ਹੁੰਦਾ ਜਾਂ ਮਨ ਕਰਦਾ ਹੁੰਦਾ?
ਜ਼ਿਆਦਾਤਰ ਵੀਰੇ ਮੇਰਾ ਤਾਂ ਨੀਂਦ ਨੂੰ ਹੁੰਦਾ, ਕਿਉਂਕਿ ਡੈਡੀ 4 ਵਜੇ ਉਠਾਲ ਲੈਂਦਾ ਵੀ ਚੱਲ ਗਰਾਊਂਡ 'ਚ ਨੂੰ, ਥੋੜ੍ਹਾ ਜਿਹਾ ਆਪ ਹੀ ਉਹ ਰੈਸਲਿੰਗ ਕਰਦੇ ਰਹੇ ਨੇ ਪਹਿਲਾਂ, ਫਿਟਨੈਸ ਦਾ ਹੈਗਾ ਉਹਨਾਂ ਨੂੰ।
ਬਹੁਤ ਵਧੀਆ ਗੱਲ ਹੈ ਬਾਈ।
ਅਤੇ ਫਿਰ ਉੱਠ ਕੇ ਫਿਰ ਮੈਨੂੰ ਐਂ ਹੁੰਦਾ ਵੀ ਬਸ ਕਦ ਨੀਂਦ ਪੂਰੀ ਹੋਵੇ, ਐਂ ਥਕਾਨ ਜਿਹੀ ਰਹਿੰਦੀ ਆ ਸਾਰਾ ਦਿਨ ਜਾਣੀ ਕਿ।
ਹੂੰ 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 ਹੂੰ
ਮੈਂ ਤਾਂ ਕਲਾਸ 'ਚ ਹੀ ਬਸ ਐਂ ਜੇ ਹੋ ਜਾਂਦਾ ਵਾ, ਐਂ ਜੇ ਹੋ ਕੇ ਹੌਲੀ ਹੌਲੀ ਨੀਂਦ ਜਿਹੀ ਜਾਣੀ ਬਸ।
ਪਹਿਲਾਂ ਬਾਕੀ ਛੱਡ, ਪਹਿਲਾਂ ਐਕਸ਼ਨ ਦੁਬਾਰਾ ਕਰੋ।
ਬਾਅਦ ਦਾ ਕੇਰਾ ਹੀ ਹੁੰਦਾ ਵੀਰੇ ਬੰਸ।
ਹਾਂ, ਵਾਪਸੀ ਕਰਦਾ, ਇੱਕੋ ਵਾਰੀ ਕਰਦਾ।
ਹਾਂ।
ਠੀਕ ਹੈ ਵੀ, ਬਹੁਤ ਵਧੀਆ ਲੱਗੀ ਗੱਲਬਾਤ ਕਰਕੇ, ਤਾੜੀ ਲਾਓ ਵੀ ਭਰਾ ਲਈ ਯਾਰ, ਬਹੁਤ ਸੋਹਣੀ ਗੱਲਬਾਤ ਹੈ। Thank you so ਮੱਚ ਭਰਾ ਮੇਰੇ। ਹੋਰਾਂ ਬੱਚਿਆਂ ਨਾਲ ਗੱਲਬਾਤ ਕਰ ਲਈਏ।
ਹਾਂਜੀ ਸਰ।
ਆ ਫੜ ਮਾਈਕ ਵੀ ਫੜ ਲਈਦਾ ਹੁੰਦਾ ਜੀ। ਨਾਮ ਕੀ ਹੈ ਜੀ?
ਸਿਮਰਨਜੋਤ ਕੌਰ ਸਰ।
ਸਿਮਰਨਜੋਤ ਕੌਰ। ਸਿਮਰਨਜੋਤ ਕੌਰ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਬੇਰ ਕਲਾਂ ਤੋਂ ਸਰ।
ਬੀਰ ਕਲਾਂ ਜੀ?
ਬੇਰ ਕਲਾਂ।
ਬੇਰ ਕਲਾਂ ਜੀ।
ਹਾਂਜੀ।
ਇਹ ਕਿੱਥੇ ਜੇ ਆ ਗਿਆ ਜੀ?
ਕੋਲ ਹੀ ਆ ਸਰ, ਨੀਅਰ ਹੀ ਆ, ਮਲੌਦ ਦੇ ਕੋਲ ਹੀ ਆ।
ਅੱਛਾ, ਮਲੌਦ ਦੇ ਕੋਲ ਹੀ ਆ ਗਿਆ ਜੀ।
ਹਾਂਜੀ।
ਚੰਗੀ ਗੱਲ ਹੈ ਜੀ। ਕੀ ਸੋਚਦੇ ਵੀ ਤੁਸੀਂ ਪਿੰਡ ਦੇ ਲਈ ਕੀ ਕੀ ਚੀਜ਼ਾਂ ਕਰਨੀਆਂ ਚਾਹੁੰਦੇ ਹੋ ਜੇ ਤੁਹਾਡੇ ਹੱਥ ਕੋਈ ਕਮਾਂਡ ਆਉਂਦੀ ਹੈ ਜੀ?
ਸਰ, ਸਾਡੇ ਪਿੰਡ ਦੇ ਵਿੱਚ ਤਾਂ ਜ਼ਿਆਦਾਤਰ ਲੜਾਈਆਂ ਹੁੰਦੀਆਂ ਨੇਗੀਆਂ, ਲੋਕਾਂ ਦਾ ਆਪਸੀ ਲੋਕ ਸਹਿਯੋਗ ਵਧੀਆ ਹੈਗਾ ਅਤੇ ਲੜਾਈਆਂ 'ਚ।
ਮਤਲਬ ਤੁਹਾਡਾ ਪਿੰਡ ਬਦਮਾਸ਼ਾਂ ਦਾ ਪਿੰਡ ਹੈ ਜੀ?
ਹਾਂਜੀ ਸਰ, ਬਦਮਾਸ਼ਾਂ ਦਾ ਹੀ ਪਿੰਡ ਆ।
ਹਾਂ।
ਮਤਲਬ ਕਿ ਹੈ ਨਾ ਲੜਾਈਆਂ ਬਹੁਤ ਹੁੰਦੀਆਂ ਨੇ ਹੱਦ ਤੋਂ ਵੱਧ ਕੇ। ਜ਼ਿਆਦਾਤਰ ਤਾਂ ਲੋਕ ਵੈਸੇ ਨਸ਼ਿਆਂ 'ਤੇ ਵੀ ਨੇਗੇ, ਮੁੰਡੇ ਫੁਕਰੀਆਂ ਦੇ ਵਿੱਚ ਆ ਕੇ ਲੜੀ ਜਾਂਦੇ ਨੇਗੇ, ਠੀਕ ਆ। ਫੁਕਰੀਆਂ।
ਤੁਸੀਂ ਮੁੰਡੇ ਦੇ ਬੜਾ ਮਗਰ ਪੈਂਦੇ ਜੀ, ਫੇਰ ਕਹਿੰਦੇ ਮੁੰਡੇ ਬੋਲਦੇ ਆ।
ਸਰ, ਸੱਚ ਆ। ਹੁਣ ਫੁਕਰ ਹੁਣ ਐਵੇਂ ਹੁੰਦਾ ਵੀ ਚੱਲ ਹੈ ਨਾ, ਜੇ ਉਹ ਇੰਨਾ ਲੜਦਾ ਵਾ ਹੈ ਨਾ, ਵੀ ਫੁਕਰੀ ਫੁਕਰੀ 'ਚ ਲੜ ਪੈਂਦੇ ਨੇਗੇ।
ਐਂ ਵੀ ਕਦੇ ਕੁੜੀਆਂ ਨੇ ਫੁਕਰੀ ਮਾਰੀ ਵੀ ਤੁਸੀਂ ਇੱਕ ਦੂਜੇ ਜੁੰਡੇ ਪੱਟਣ ਵੀ ਉਰੇ ਆ, ਕਦੇ ਫੁਕਰੀ ਮਾਰੀ ਵੀ ਤੁਸੀਂ ਨਹੀਂ ਜੀ ਇਦਾਂ ਦੀ?
ਨਹੀਂ ਸਰ, ਨਹੀਂ ਸਰ, ਨਹੀਂ, ਮੈਂ ਨਹੀਂ ਮਾਰੀ।
ਤੁਸੀਂ ਫੁਕਰੀ ਨਹੀਂ ਮਾਰਦੇ ਹੈਗੇ ਜੀ। ਚਲੋ ਆਪਾਂ ਦੁਬਾਰੇ ਪਿੰਡ ਤੇ ਆਉਂਦੇ ਹਾਂ ਜੀ, ਦੁਬਾਰੇ ਨਹੀਂ ਫਿਰ ਮੁੱਦਾ ਭੱਜ ਜੂਗਾ ਜੀ। ਤੂੰ ਕਿਹਨਾਂ ਨੂੰ ਦੇਖਦਾ ਓਏ?
ਆਪਾਂ ਵੀਰੇ ਘਰੇ ਹੀ ਰਹਿੰਦੇ ਹਾਂ, ਪਿੰਡ 'ਚ ਰਹਿੰਦੇ ਹਾਂ ਆਪਾਂ, ਪਿੰਡ ਦਿਆਂ ਨੂੰ ਸਾਰਿਆਂ ਨੂੰ ਭੈਣ ਮੰਨਦੇ ਹਾਂ।
ਨਹੀਂ, ਚੰਗੀ ਗੱਲ ਆ ਵੀ, ਚੰਗੀ ਗੱਲ ਆ।
ਹਾਂ ਬਈ, ਬਸ ਬਸ ਲੋੜ ਹੀ ਨਹੀਂ ਦੇਖਣ ਦੀ।
ਇਹ ਵੀ ਬੰਦਾ ਰੌਣਕੀ ਹੈ, ਇਹ ਅੱਖ ਚੋਂ ਨਹੀਂ ਨਿਕਲਦਾ। ਕਿਹੜੇ ਸੀ ਉਹ ਆ ਗਿਆ। ਠੀਕ ਹੈ, ਮਤਲਬ ਤੁਸੀਂ ਕਹਿੰਦੇ ਵੀ ਯਾਰ ਚਲੋ ਪਿੰਡ ਦੇ ਤਾਂ ਹਰ ਇੱਕ ਨੂੰ ਆਪਾਂ ਭੈਣਾਂ ਮੰਨਣਾ।
ਭੈਣ ਮੰਨਣਾ ਵੀ ਚਾਹੀਦਾ ਸਾਰਿਆਂ ਨੂੰ।
ਹੂੰ ਹੂੰ ਹੂੰ
ਚੱਲ ਕਈ ਹੁੰਦੇ ਨੇ, ਹੁਣ ਨਾਂ ਤਾਂ ਕਾਹਨੂੰ ਲੈਣਾ। ਵੈਸੇ ਜਿਵੇਂ ਕਹਿੰਦੇ ਨੇ ਵੀ ਪਿੰਡ 'ਚ ਕੁੜੀਆਂ ਕਰਕੇ ਲੜਦੇ ਨੇ, ਮੈਂ ਤਾਂ ਸੋਚਦਾ ਨਹੀਂ ਹੈਗਾ ਐਵੇਂ ਵੀ
ਆਪਣੀ ਸੋਚ ਹੈ। ਤੁਹਾਨੂੰ ਲੱਗਦਾ ਵੀ ਯਾਰ ਮੁੰਡੇ ਵੀ ਯਾਰ ਹੁਣ ਵੀ ਆਹ ਚੀਜ਼ ਰਹੇਗੀ ਵੀ ਮੁੰਡੇ ਲੜਦੇ ਆ?
ਕੁੜੀਆਂ ਪਿੱਛੇ ਤਾਂ ਕੋਈ ਹੀ ਲੜਦਾ ਕੋਈ ਇਹ ਬਸ ਫਿਰ ਉਹੀ ਕੋਈ ਜੇ ਆ ਗਏ ਉਹ।
ਇਹ ਵੀ ਗੱਲ ਤੇਰੀ ਪੁਆਇੰਟ ਵਾਲੀ ਹੈ। ਠੀਕ ਹੈ, ਤੁਸੀਂ ਬਈ ਕੀ ਸੋਚਦੇ ਹੋ ਇਹ ਚੀਜ਼ ਨੂੰ ਵੀ ਜਿਵੇਂ ਪਿੰਡ ਚੋਂ ਕਹਿੰਦੇ ਵੀ ਕੁੜੀ ਵੀ ਲੜਾਈ ਹੁੰਦੀ ਹੈ, ਵੀ ਸਾਡੇ ਜਿਹੜੀ ਯਾਤਰਾ ਜਿਹੜੀ ਲੜਾਈ ਦਾ ਮੇਨ ਰੀਜ਼ਨ ਆ ਵੀ ਕੁੜੀਆਂ ਪਿੱਛੇ ਮੁੰਡੇ ਲੜ ਰਹੇ ਆ ਬਾਈ।
ਕਾਹਦੇ ਬਾਰੇ ਵੀਰੇ? ਹਾਂਜੀ।
ਅੱਜ ਦੇ ਸਮੇਂ ਵੀ ਤੁਹਾਨੂੰ ਲੱਗਦਾ ਵੀ ਜਿੰਨੇ ਆਪਾਂ ਮੁੰਡੇ ਬੈਠੇ ਆ, ਆਪਣਾ ਸਾਰਿਆਂ ਦਾ ਓਵਰਆਲ ਪੁਆਇੰਟ ਵੀ ਆਪਾਂ ਮਿਲਾ ਕੇ ਦੱਸੀ ਵੀ ਇਹ ਚੀਜ਼ ਸਹੀ ਨਿਕਲਦੀ ਨਹੀਂ ਨਿਕਲਦੀ ਬਾਈ?
ਆਪਦੇ ਲਈ ਨਹੀਂ ਵੇਲ ਮਿਲਦਾ ਯਾਰ, ਕੁੜੀਆਂ ਲਈ ਲੜਨ ਨੂੰ ਕੀ ਆ।
ਇਹ ਵੀ ਗੱਲ ਬਈ ਜਾਇਜ਼ ਵਾਲੀ ਆ। ਤੁਸੀਂ ਬਾਈ ਇਹੀ ਸੋਚਦੇ ਹੋ?
ਬਿਲਕੁਲ ਵੀਰੇ, ਆਹੀ ਆ ਵੀ ਆਹ ਬੰਦਾ ਆਪਦੇ 'ਚ ਹੀ ਰਹਿੰਦਾ ਵਾ ਅਤੇ ਉਹ ਤਾਂ ਵੀਰੇ ਹੁਣ ਤਾਂ ਨਹੀਂ ਜਮਾਂ ਵੀ ਐਂ ਹੁੰਦਾ ਵੀ ਕੁੜੀਆਂ ਪਿੱਛੇ ਲੜਦੇ ਫਿਰੀਏ।
ਹਾਂ, ਇਹ ਮੈਨੂੰ ਭਗਤ ਜਿਹਾ ਲੱਗਦਾ ਮਾੜਾ ਮੈਂ ਪੜਾਈ ਸੌਰੀ।
ਪੜਾਕੂ।
ਅੱਛਾ, ਇਹ ਪੜਾਕੂ ਹੈਗਾ।
ਹਾਂਜੀ।
ਇਹ ਵਾਲਾ, ਇਹ 8 ਵਾਲਾ, ਇਹ 8 ਵਾਲਾ।
ਹਾਂ, ਇਹ ਹੈਗਾ ਵੀਰੇ, ਇਹ 8 ਵਾਲਾ, ਇਹ 8 ਵਾਲਾ।
ਦੇਖਿਆ ਲੋਕੀ ਦੱਸਦੇ ਕਿ ਬੰਦੇ ਨਹੀਂ ਆਦੀ, ਹੁਣ ਇਹਨੂੰ ਦੇਖ, ਇਹ ਤੂੰ ਕੋਈ ਅੱਠ ਵਾਲਾ ਹੈ। ਉਹ ਮਤਲਬ ਐ ਨਹੀਂ ਵੀ ਕਿਸੇ ਬੱਚੇ ਦੇ ਨਾ ਸੀਰਤ ਸੂਰਤ ਐਦਾਂ ਦੀ ਹੁੰਦੀ ਵੀ ਦੇਖਣ 'ਚ ਰੂਹ ਖੁਸ਼ ਨਹੀਂ, ਪਤਾ ਲੱਗਦਾ ਵੀ ਬੰਦਾ ਪੜ੍ਹਨ ਵਾਲਾ ਹੈ।
ਧੰਨਵਾਦ ਵੀਰੇ।
ਤੇ ਬਸ ਸ਼ੁਰੂ ਦੀ ਬਈ ਪੜ੍ਹਾਈ ਵੱਲ ਧਿਆਨ ਰਿਹਾ।
ਹਾਂ ਵੀਰੇ, ਸ਼ੁਰੂ ਤੋਂ ਹੀ ਘਰਦਿਆਂ ਨੇ ਉੱਧਰਲੇ ਪਾਸੇ ਰੱਖਿਆ।
ਇੱਕ ਬਈ ਚੰਗਾ ਵਿਦਿਆਰਥੀ ਬਣਨ ਦੇ ਲਈ, ਜਿਵੇਂ ਤੁਸੀਂ 8 ਬੈਂਡ ਵਾਲੇ ਹੁਣੀ ਤੁਹਾਨੂੰ ਸਾਰੇ ਸਟੂਡੈਂਟ ਕਹਿ ਰਹੇ ਆ, ਕੀ ਕੀ ਬਈ ਐਦਾਂ ਤੁਸੀਂ ਕੀ ਕੀ ਫੋਲੋ ਕਰਦੇ ਹੋ ਜਿਹੜੀ ਤੁਹਾਡੀ ਰੂਟੀਨ ਐਦਾਂ ਦੀ ਬਣ ਗਈ?
ਹਾਂਜੀ ਹਾਂਜੀ। ਹਲੋ, ਪਹਿਲੀ ਗੱਲ ਤਾਂ ਵੀਰੇ ਸਭ ਤੋਂ ਵੱਡਾ ਰੋਲ ਹੁੰਦਾ ਘਰਦਿਆਂ ਦਾ ਵੀ ਉਹ ਜੇ ਹਰੇਕ ਪਾਸਿਓਂ ਸਪੋਰਟ ਦੇਣ।
ਇਹ ਗੱਲ ਜ਼ਰੂਰੀ ਹੈ।
ਹੁਣ ਜਿਵੇਂ ਮੈਂ ਆਪ ਕਹਿੰਦਾ ਵੀ ਮੈਂ ਪੜ੍ਹਾਈ 'ਚ ਇੰਨਾ ਰਹਿੰਦਾ ਵੀ ਮੈਂ ਘਰ ਦੇ ਕੰਮ ਕੁੰਮ ਨਹੀਂ ਮੇਰੇ ਤੋਂ ਕਰਾ ਹੁੰਦੇ, ਅਤੇ ਮੋਸਟਲੀ ਕੀ ਹੁੰਦਾ ਵੀ ਘਰ ਦੇ ਫੋਰਸ ਕਰਦੇ ਰਹਿੰਦੇ ਆ ਜਵਾਕ ਨੂੰ ਵੀ ਤੂੰ ਪੜ੍ਹਾਈ ਛੱਡ, ਘਰ ਦੇ ਕੰਮਾਂ ਵੱਲ ਵੱਧ ਰਹਿ। ਅਤੇ ਜੇ ਉਹ ਚੀਜ਼ ਨੂੰ ਬੈਲੈਂਸ ਕਰਾਉਣ 'ਚ ਹੈਲਪ ਕਰ ਦੇਣ ਘਰ ਦੇ, ਤਾਂ ਫਿਰ ਪੜ੍ਹਾਈ 'ਚ ਕਦੇ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਬਾਈ। ਕਦੇ ਵੀ ਜਿਵੇਂ ਮਨ ਚ ਵੀ ਜਿਵੇਂ ਹੁਣ ਇੱਧਰਲਾ ਆਪਣੇ ਆਹ ਖੁੰਡਾ ਆ ਗਏ ਸਾਰੇ ਨਾ, ਇਹ ਖੁੰਡਾ ਦਾ ਮਨ ਬੜਾ ਭੜਕਦਾ ਹੈ।
ਹਾਂਜੀ ਹਾਂਜੀ।
ਮਨ ਭੜਕ ਮਤਲਬ ਮਨ ਭੜਕਣ ਵਾਲੇ ਇਹਨਾਂ ਪੜ੍ਹਾਈ 'ਚ ਪੂਰਾ ਮਨ ਹੀ ਲੱਗਦਾ।
ਹਾਂਜੀ ਹਾਂਜੀ।
ਲੱਗਦਾ ਵੀਰੇ, ਤੂੰ ਪੜ੍ਹਾਈ 'ਚ ਵੀ ਵਧੀਆ ਯਾਰ, ਐਂ ਤਾਂ ਮੈਂ ਹੁਣ ਜੇ
ਹਾਂਜੀ ਹਾਂਜੀ।
ਕਿਉਂ ਕਰ ਸੁਣਾ ਗੱਲ ਮੁਕਾ ਯਾਰ।
ਟੌਪਿਕ ਵੀਰੇ।
ਟੌਪਿਕ ਦੇਣਗੇ ਬਈ 8 ਮਿੰਟ ਵਾਲੇ, ਇੱਕ ਮਿੰਟ ਪੁੱਛ ਕੇ ਆਉਣਾ। ਮੁੰਡਾ ਅੜ ਸਕਦਾ ਜੀ, ਫਿਰ ਅਸੀਂ ਕੁੜੀ ਨੂੰ ਬੁਲਾ ਕੇ ਦੇਖਾਂਗੇ ਜੀ।
ਇਹ ਵੀ ਦੇਖ ਕੇ ਦੱਸੋਗੇ ਜੀ? ਐਵੇਂ ਨਹੀਂ ਤੁਸੀਂ 4.5 ਬੈਂਡ ਵਾਲੇ ਕਿਹਾ ਕਿਤਨਾ ਕਿਤੇ
ਤਾਂ ਹੀ ਆਏ ਆ।
ਨਹੀਂ ਨਹੀਂ, ਕੋਈ ਚੱਕਰ। ਤਿਆਰ ਹੀ ਮਿੱਤਰਾ?
ਕੀ ਕਰਨਾ ਵਾ? ਕਿਉਂ?
ਹੁਣ ਕੰਮ 10 ਸੈਕਿੰਡ ਮਿਲਦੇ, ਤੁਸੀਂ 10 ਤਾਂ 10 ਨਹੀਂ, ਫਿਰ ਕਿਉਂ ਘੱਟ ਅਸੀਂ ਕੁੜੀਆਂ ਤੋਂ ਸੁਣਾਂਗੇ, ਫਿਰ ਮੁੰਡੇ ਦੱਸਣਗੇ ਵੀ ਕਿਤੇ ਸੁਣਾਉਣਾ ਜੀ।
Describe an occasion when someone or something make noise.
ਬਈ ਆ ਗਿਆ ਕਿਉਂ ਘੱਟ ਸਮਝ ਆ ਗਿਆ ਵੀ ਕੀ ਉਹ?
ਸੁਣਿਆ ਹੀ ਨਹੀਂ।
ਚਲੋ ਜੀ, ਤੁਹਾਡੀ ਵਾਰੀ, ਤੁਸੀਂ ਸੁਣਾਓ ਜੀ ਤੁਸੀਂ।
Describe an occasion when someone felt something make noise. ਸੁਣ ਗਿਆ?
ਜਵਾਬ ਵੀ ਆਊਗਾ ਚੰਦਰੀਏ। ਇੱਕ ਅੱਧਾ ਲੈਣੀ ਸੁਣਾ ਦੀ, ਚਾਹੇ ਬੇਇੱਜ਼ਤੀ ਨਾ ਕਰਾ ਦੇ।
ਤਾਂ ਹਾਲੇ ਵੀ ਨਹੀਂ ਸਮਝ ਲੱਗਿਆ ਵੀਰੇ।
ਅੱਛਾ, ਸਵਾਲ ਨਹੀਂ ਸਮਝਿਆ ਨਾ?
ਹਾਂ, ਸਵਾਲ।
ਨਹੀਂ ਤਾਂ ਸੁਣਾ ਦਾ ਸਵਾਲ ਹੀ ਨਹੀਂ ਸਮਝਿਆ ਜੀ। ਕਿਉਂ ਗਾਲੀ ਨਹੀਂ ਸਮਝਿਆ ਮੁੰਡੇ ਨੇ ਤਾਂ ਸੁਣਾ ਦੇ ਜੀ।
ਤੁਹਾਡਾ ਮਾਈਕ ਚੱਲਦਾ ਕਿ ਨਹੀਂ?
ਉਹਦੇ ਕੰਨ ਵੀ ਚੱਲਦੇ ਆ ਜੀ ਅੰਦਰ ਜੀ।
Describe a person who know who likes to talk a lot. ਸੁਣ ਗਏ ਵੀਰੇ?
Who know who.
ਚਲੋ।
Describe a talkative person.
ਯਾਰ ਲਿਖਿਆ ਹੋਇਆ ਦੇ ਦੇ।
ਟਾਕੇਟਿਵ ਪਰਸਨ ਜੀ।
I know a lots of person in my life, but the most talkative and lively person is a friend named Prakaran.
ਕਿਆ ਬਾਤ ਹੈ, ਕਿਆ ਬਾਤ। ਕੀ ਹੋ ਗਿਆ ਜੀ, ਕੀ ਹੋ
I have no
ਇੱਕ ਮਿੰਟ, ਸ਼ਾਂਤੀ ਰੱਖ, ਕੋਈ ਨਹੀਂ, ਸ਼ਾਂਤੀ ਰੱਖ।
ਕੀ ਚੱਕਰ ਪੈ ਗਿਆ?
ਕੁਛ ਨਹੀਂ ਚੱਕਰ ਪਿਆ, ਕੁਛ ਨਹੀਂ ਚੱਕਰ ਪਿਆ।
ਕੀ ਗਿਆ ਵੀਰੇ? ਮੈਂ ਸੁਣਿਆ ਨਹੀਂ।
ਧੱਕਾ ਕਰਦਾ।
ਓਏ, ਆਹ ਕੀ ਹੋ ਗਿਆ ਵੀਰੇ?
ਗਰੀਬੀ ਆ ਗਈ, ਕੋਈ ਚੱਕਰ ਨਹੀਂ। ਤੇ ਲਓ ਵੀ ਮਿੱਤਰੋ, ਕਹਿੰਦੇ ਕੁੜੀ ਨੇ ਦਿੱਤਾ ਕਿਊ ਕਰਦੇ, ਹੁਣ ਸਾਡਾ ਭਰਾ ਸੁਣਾਊਗਾ।
I know a lots of person in my life, but of the most talkative and lively person is my friend named Prakaran. I have known that person about 15, no, sorry, 5 years. <laughs> 5 years. We studied together till 12th standard, and he is a very talented guy as well as he is very funny. He is an average student in study. I like to share my bench with him because he never make me bored during the whole study period. I know him during my childhood because he is also my family relative.
ਕੀ ਬਾਤ ਹੈ।
In school, he mostly talks about the cricket matches that my favorite player is Virat Kohli and shares his opinion about the recent games. He also makes fun of other learners in schools. He loves to do joking to other students. Teacher named him as a chatterbox. <laughs> He is a very diligent student. I think he is also a hard worker and I think that he is an extrovert personality and he can make everyone smile in every situation, and there are very rare person like him, and I never want to break my friendship with him.
ਹੁਣ ਕੋਈ ਕਿਉਂ ਘਟਦੇ ਫਿਰ ਮਾੜਾ ਜਿਹਾ।
ਅੱਛਾ।
ਆੜਾ ਉਹਦੇ ਮਨ ਚ ਤੇ ਗੱਲ ਜੀ ਆ ਗਈ ਮੜੀ ਜੀ, ਔਖਾ ਜਿਹਾ ਨਹੀਂ ਕੋਈ।
ਵੀਰੇ, ਬਾਅਦ ਚੋਂ ਰਿਜ਼ਲਟ ਕੱਢਦੀ ਫਿਰ।
ਰਿਜ਼ਲਟ ਕੱਢਣਗੇ ਜਿੰਨੀ ਆਡੀਅੰਸ ਬੈਠੀ ਆ ਸਾਰੀ ਇਹ।
ਸੋ ਹਾਸੇ ਖੇਡਾ ਕਰਦੇ ਮਿੱਤਰੋ, ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋ ਰਹੀ ਹੈ Surrey institute ਆ maloud ਵਿੱਚ ਪੈਂਦਾ, ਹਾਸਾ ਖੇਡਾ ਬਹੁਤ ਹੈ ਬੱਚਿਆਂ ਨਾਲ। ਸੋ ਇੱਕ ਫਨੀ ਜਿਹਾ ਵੇ ਹੀ ਹੈ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ, ਕੋਈ ਨਹੀਂ ਹੈਗਾ ਵੀ ਕਿਸੇ ਦੀ ਇਹ 'ਚ ਕੋਈ ਬੇਇੱਜ਼ਤੀ ਨਹੀਂ ਹੁੰਦੀ, ਜਸਟ ਇੱਕ ਕਾਮੇਡੀ ਕੰਟੈਂਟ ਹੈ ਜਿਹਦੇ ਨਾਲ ਤੁਹਾਡਾ ਕਿਹੜਾ ਕੌਨਫੀਡੈਂਸ ਆ ਜ਼ਰੂਰ ਅਪ ਆਉਂਦਾ। ਹੋ ਸਕਦਾ ਤੁਹਾਡੇ ਚੋਂ ਕਈ ਬੱਚੇ ਇਦਾਂ ਦੇ ਸੀ, ਜਿਵੇਂ ਇਹ ਕੁੜੀ ਸੀ ਸਟਾਰਟਿੰਗ ਚ ਲਾ ਲਾ ਵੀ ਇਹ ਕਹਿੰਦੀ ਮੈਂ ਨਹੀਂ ਬੋਲਣਾ, ਦੇਖੋ ਕਿੰਨਾ ਵਧੀਆ ਬੋਲ ਗਈ। ਤੁਸੀਂ ਕਿੰਨਾ ਵਧੀਆ ਬੋਲ ਗਏ, ਦੇਖੋ ਤੁਸੀਂ ਅਜੇ ਤੱਕ ਕੁਝ ਵੀ ਨਹੀਂ ਬੋਲੇ। ਆਹ ਦੇਖੋ ਵਿਚਾਰਾ ਜਾਦੂਗਰ ਜਿਹਾ ਹੈਂ। ਪਤਾ ਕੀ ਹੈ, ਨਿਆਣੇ ਨਿਆਣੇ ਜਵਾਕ ਵੀ ਪੜ੍ਹਦੇ ਆ ਤੇ ਕਾਕੂ ਉਹ ਤਾਂ ਵੱਡਾ ਕਾਕੂ ਹੈ, ਉਹ ਕਾਕੂ ਥੋੜੀ ਆਉਂਦਾ ਹੈ। ਕਾਕੂ ਪੁੱਤ ਤੂੰ ਆ। ਗੱਲਬਾਤ ਹੋ ਗਈ ਜੀ? ਆ ਤੁਸੀਂ ਮਾਈਕ ਫੜੋ ਜੀ। ਨਾਮ ਕੀ ਹੈ ਜੀ?
ਵਰਿੰਦਰ ਕੌਰ।
ਵਰਿੰਦਰ ਕੌਰ ਜੀ। ਵਰਿੰਦਰ ਕਿਹੜੇ ਪਿੰਡ ਤੋਂ ਬਿਲੋਂਗ ਕਰਦੀ ਹੈ ਜੀ?
ਨੇੜੇ ਹੀ ਆ ਵੀਰੇ।
ਨਹੀਂ, ਨਾਮ ਵੀ ਹੋ ਜੀ। ਨਾਮ ਕੀ ਹੈ ਪਿੰਡ ਦਾ ਜੀ?
ਗੋਸਲ। ਗੋਸਲ।
ਗੋਸਲ ਪਿੰਡ ਦਾ ਨਾਮ ਹੈ ਜੀ। ਪਿੰਡ ਦੀ ਖਾਸ ਗੱਲ ਕੀ ਲੱਗਦੀ ਹੈ ਜੀ?
ਕੋਈ ਵੀ ਨਹੀਂ।
ਨਹੀਂ, ਉਹ ਹੁੰਦਾ ਨਹੀਂ ਵੀ ਪਿੰਡ 'ਚ ਯਾਰ ਸਾਡੇ ਚਾਹ ਚੀ ਬਾਹਲੀ ਵਧੀਆ ਹੈ ਜੀ।
ਨਹੀਂ, ਸਾਡੇ ਤਾਂ ਹੁਣ ਹੈ ਨਹੀਂ। ਕੀ ਕਹਿ ਸਕਦੇ ਆ, ਉਹ ਤਾਂ ਹੁਣ ਹੋਣਾ ਹੀ ਵਿਚਾਰਾ।
ਪਿੰਡ ਤਾਂ ਹੈਗਾ ਜੀ। ਹਾਂ, ਉਹਦੇ ਵਿੱਚ ਖਾਸ ਗੱਲ ਕੀ ਲੱਗਦੀ ਹੈ ਜੀ?
ਸੱਚੀ ਹੋਈ ਕੁਛ ਨਹੀਂ ਦੱਸਾਂ ਕੀ।
ਇਹ ਬਹੁਤ ਅੱਕੀ ਪਈ ਹੈ ਬਈ ਪਿੰਡ ਤੋਂ। ਐਸਾ ਕੀ ਹੋ ਗਿਆ, ਮਤਲਬ ਪਿੰਡ ਦਾ ਮੋਹ ਪਿਆਰ ਜਿਹਾ ਨਹੀਂ ਪਿਆ ਤੁਹਾਡਾ ਜੀ? ਵੀ ਹੁੰਦਾ ਨਹੀਂ ਯਾਰ ਜਿਹੜੇ ਬੱਚੇ ਹੁਣ ਤੁਸੀਂ ਬਾਹਰ ਹੋ ਜਾਣਾ, ਤੁਸੀਂ ਤਾਂ ਇੰਨੀਆਂ ਫੀਲਿੰਗਾਂ ਲੈਂਦੇ ਹੁੰਦੇ ਨੇ ਵੀ ਸਾਨੂੰ ਪਿੰਡ ਛੱਡਣਾ ਪੈਣਾ ਜੀ, ਇਹ ਉਹ।
ਉਹ ਤਾਂ ਬਾਹਰ, ਹਾਂ ਬਾਹਰ ਜਾ ਕੇ ਹੀ ਆਊਗਾ। ਹਜੇ ਹਜੇ ਨਹੀਂ ਆਈ ਜਮਾ ਹੀ ਨਹੀਂ।
ਉਹ ਹੱਦ ਤੱਕ ਫੀਲਿੰਗ ਨਹੀਂ ਆਈ ਹੈਗੀ ਅਜੇ।
ਹਜੇ ਤਾਂ ਜਮਾ ਹੀ ਨਹੀਂ।
ਕੋਈ ਸੋਚਿਆ ਵੀ ਯਾਰ ਬਾਹਰ ਜਾ ਕੇ ਪਿੰਡ ਲਈ ਮੈਂ ਵੱਡੇ ਵੀਰੇ ਵੀ ਬਾਹਰ ਜਾ ਕੇ ਪਿੰਡ ਲਈ ਮੈਂ ਕੁਛ ਨਾ ਕੁਛ ਜ਼ਰੂਰ ਕਰਨਾ ਜੀ?
ਜਦੋਂ ਬਾਹਰ ਜਾਵਾਂਗੇ ਉਦੋਂ ਦੇਖਾਂਗੇ।
ਹੁਣ ਪਹਿਲਾਂ ਲੈ ਕੇ ਚੱਲਾਂ ਜੀ?
ਲੈ ਜਾਓ।
ਨਹੀਂ ਨਹੀਂ, ਜ਼ਰੂਰ ਤੁਸੀਂ ਬਾਹਰ ਜਾਓ, ਸਾਡੀ ਤੁਹਾਡੇ ਲਈ ਇਹੀ ਦੁਆ ਹੈ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ, thank you so much. ਤੇ ਉਹ ਰੁਕਣਾ ਨਹੀਂ, ਸੁਣੀ ਰੁਕਣਾ ਬੋਲੇ ਨਹੀਂ ਆਉਂਦਾ ਜੀ। ਨਾਮ ਕੀ, ਨਾਮ ਨਾ ਦੱਸੋ ਗੱਲ।
ਹਰਜੋਤ।
ਹਰਜੋਤ, ਹੁਣ ਵੀ ਬੋਲ ਕੇ ਦੱਸਿਆ ਜੀ। ਅੱਛਾ ਜੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਰੱਬੋ ਨੀਚੀ। ਰੱਬੋ ਨੀਚੀ।
ਰੱਬੋ ਜੀ,
ਰੱਬੋ ਨੀਚੀ।
ਰੱਬੋ ਨਿੱਕੀ,
ਹਾਂਜੀ, ਨੀਚੀ।
ਨੀਚੀ ਨੀਚੀ।
ਨੀਚੀ, ਰੱਬੋ ਨੀਚੀ ਤੋਂ ਬਿਲੋਂਗ ਕਰਦੇ ਹੋ ਜੀ। ਇਹ ਇਦਾਂ ਦਾ ਨਾਂ ਪਿੰਡ ਦਾ ਕਿਵੇਂ ਪਿਆ ਜੀ? ਕੁਝ ਪਤਾ ਇਹਦੇ ਬਾਰੇ ਜੀ?
ਨਹੀਂ।
ਆਪਣੇ ਬਾਰੇ ਪਤਾ ਜੀ?
ਹਾਂਜੀ।
ਤੇ ਆਪਣੇ ਬਾਰੇ ਦੱਸਣਾ, ਠੀਕ ਹੈ ਜੀ। ਆ ਫੜੋ ਮਾਈਕ ਫੜੋ ਜੀ।
ਕੁਛ ਨਹੀਂ ਸਰ, ਨਹੀਂ ਦੱਸਣਾ।
ਚਲ ਨਾਮ ਫੜੋ, ਮੈਂ ਕਹੀਂ ਦੱਸ ਦਿਓ ਜੀ।
ਨਹੀਂ, ਮੈਂ ਦੱਸਿਆ।
ਡੈਡੀ ਦਾ ਨਾਮ ਕੀ ਹੈ ਜੀ?
ਕੁਲਦੀਪ ਸਿੰਘ।
ਮੰਮੀ ਦਾ ਨਾਮ ਕੀ ਹੈ ਜੀ?
ਮਨਦੀਪ ਕੌਰ।
ਭਾਈ ਦਾ ਨਾਮ ਕੀ ਹੈ ਜੀ?
ਧੰਨਵੀਰ।
ਭੈਣ ਦਾ ਨਾਮ ਕੀ ਹੈ ਜੀ?
ਕੋਈ ਨਹੀਂ।
ਡੰਗਰਾਂ ਦਾ ਨਾਮ ਕੀ ਹੈ ਜੀ?
ਪਤਾ ਨਹੀਂ।
ਚਲੋ ਕੋਈ ਨਹੀਂ, ਬਾਬਾ ਸ਼ੁਕਰ ਹੈ। ਊਂ ਖੁਸ਼ ਹੋ ਆਪਣੀ ਲਾਈਫ ਤੋਂ ਜੀ?
ਹਾਂਜੀ।
ਕਿਸੇ ਚੀਜ਼ ਦੀ ਕੋਈ ਟੈਨਸ਼ਨ ਤਾਂ ਨਹੀਂ ਹੈਗੀ ਜੀ?
ਨਹੀਂ।
ਕੋਈ ਗੱਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਕੋਈ ਨਹੀਂ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਈ। ਬੁਲਾ ਦੀ ਹੁੰਦੀ ਹੈ ਜੀ। ਉਧਰ ਦੇਖੋ, ਸਤਿ ਸ੍ਰੀ ਅਕਾਲ ਭਾਈ ਕਿਹਾ ਤੁਸੀਂ ਨਾ, ਤੁਸੀਂ ਕਹੋ ਸਤਿ ਸ੍ਰੀ ਅਕਾਲ ਭਾਈ ਕਿਹਾ। ਮੈਂ ਤੁਸੀਂ ਕਹਿੰਦੇ ਹੋ ਦਾਰੂ ਪੀਣ ਦੀ ਐਕਟਿੰਗ, ਠੀਕ ਹੈ ਜੀ, ਵਧੀਆ ਪ੍ਰੋਫੈਸ਼ਨਲ ਲੈਵਲ ਤੇ ਜੀ। ਚਲੋ ਮਜ਼ਾਕ ਕਰਦੇ। ਤੁਹਾਡਾ ਨਾਮ ਕੀ ਹੈ ਜੀ?
ਗੁਰਲੀਨ ਕੌਰ।
ਗੁਰਲੀਨ ਕੌਰ ਤੁਹਾਡਾ ਨਾਮ ਹੈ ਜੀ। ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਕੁਰਲੀਵਾਲ।
ਸ਼ੌਂਕ ਕੀ ਕੀ ਰੱਖਦੇ ਹੋ ਜੀ? ਇੱਕ ਦੱਸਣਾ ਹੋ ਗਿਆ ਜੀ, ਇਹਨੂੰ ਛੱਡ ਕੇ ਜੀ।
ਪਤਾ ਨਹੀਂ।
ਸ਼ੌਂਕ ਨਹੀਂ ਪਤਾ ਜੀ? ਚੱਲ ਕੋਈ ਚੱਕਰ ਨਹੀਂ ਜੀ। ਕੀ ਘਰਦਿਆਂ ਨੇ ਕੀ ਸੋਚਿਆ ਵੀ ਕੁੜੀ ਕੀ ਕਰੇ ਜੀ?
ਬਾਹਰ ਜਾਵੇ।
ਤੇ ਕੁੜੀ ਨੇ ਕੀ ਸੋਚਿਆ ਜੀ?
ਮੈਂ ਵੀ ਬਾਹਰ ਹੀ ਜਾਣਾ।
ਕੀ ਕਰੋਗੇ ਬਾਹਰ ਜਾ ਕੇ ਜੀ?
ਕੰਮ।
ਕੋਈ ਡ੍ਰੀਮ ਰੱਖਿਆ ਜੀ? ਕੀ ਡ੍ਰੀਮ ਰੱਖਿਆ ਹੋਇਆ ਜੀ?
ਸ਼ੇਅਰ ਨਹੀਂ ਕਰਨਾ।
ਅੱਛਾ, ਡ੍ਰੀਮ ਸ਼ੇਅਰ ਨਹੀਂ ਕਰਨਾ ਜੀ।
ਨਹੀਂ।
ਕੀ ਸ਼ੇਅਰ ਕਰਨਾ ਜੀ ਫਿਰ?
ਕੁਛ ਵੀ ਨਹੀਂ।
ਕੁਛ ਨਹੀਂ ਸ਼ੇਅਰ ਕਰਨਾ ਜੀ। ਚਲੋ ਕੋਈ ਚੱਕਰ ਨਹੀਂ। ਕੁਛ ਖਾਧਾ ਪੀਤਾ ਤਾਂ ਨਹੀਂ ਹੋਇਆ ਜੀ?
ਨਹੀਂ।
ਨਹੀਂ, ਚਲੋ ਕੋਈ ਚੱਕਰ ਨਹੀਂ। ਭੈਣ ਮੇਰੀ, ਇਹ ਘਰ ਪਰਿਵਾਰ ਕੌਣ ਕੌਣ ਹੈ ਜੀ?
ਮੰਮੀ ਪਾਪਾ ਤੇ ਮੈਂ ਤੇ ਮੇਰਾ ਭਾਈ।
ਚਾਰ ਜਣੇ ਹੋ ਜੀ। ਸਭ ਨਾਲ ਵਧੀਆ ਬਣਦੀ ਹੈ ਜੀ?
ਹਾਂਜੀ।
ਠੀਕ ਹੈ ਭੈਣ ਮੇਰੀ, thank you so much, God bless you. ਆ ਤੁਸੀਂ ਮਾਈਕ ਫੜੋ ਜੀ। ਦੇਖ ਕੇ, ਦੇਖ ਕੇ ਜੀ, ਦੇਖ ਕੇ। ਡਰ ਲੱਗਦਾ ਬਾਬੇ ਕੁਛ ਟੁੱਟ ਨਾ ਜਾਵੇ। ਹੋ ਵਾਹਿਗੁਰੂ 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 ਵਾਹਿਗੁਰੂ। ਨਾਮ ਕੀ ਹੈ ਤੁਹਾਡਾ ਜੀ?
Supinder Kaur.
Supinder Kaur ji. ਸ਼ੌਂਕ ਕੀ ਕੀ ਰੱਖਦੇ ਹੋ ਜੀ? ਕੋਈ ਸ਼ੌਂਕ ਨਹੀਂ ਹੈਗਾ ਜੀ। ਉਹ ਤੁਸੀਂ ਖਾਣਾ ਗਾ? ਕੁਛ ਨਹੀਂ ਖਾਣਾ? ਚੱਲ ਕੁਛ ਬਾਏ ਬਾਏ, 10 ਮਿੰਟ ਹੋਰ ਬਹਿ ਜਾਵਾਂਗਾ ਪੁੱਤ। ਮੈਂ ਜਵਾਕ ਵੀ ਪੜ੍ਹਦੇ ਨੇ ਉਰੇ। ਇੱਧਰ ਇੱਧਰ ਕੁੜੀ ਦੇ ਪਿੱਛੇ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਨਾਮ ਕੀ ਹੈ ਜੀ?
ਗੁਰਲੀਨ ਕੌਰ।
ਗੁਰਲੀਨ ਕੌਰ। ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਜੀ?
ਗੋਸਲਾ।
ਗੋਸਲਾਂ ਤੋਂ ਜੀ। ਕੀ ਸ਼ੌਂਕ ਕੀ ਰੱਖਦੇ ਹੋ ਜੀ?
ਕੋਈ ਨਹੀਂ।
ਇਹ ਵੀ ਮੈਨੂੰ ਦੇਖਣ 'ਚ ਪੜ੍ਹਨ ਵਾਲੇ ਸਟੂਡੈਂਟ ਲੱਗਦੇ, ਪਰ ਕੁੜੀ ਦੋਸਤੋ ਪੜ੍ਹਨ ਵਾਲੀ ਹੈਗੀ ਹੈ?
ਥੋੜ੍ਹਾ ਬਹੁਤ ਪੜ੍ਹ ਲੈਂਦੀ ਹਾਂ।
ਕੀ ਸਭ ਤੋਂ ਵੱਧ ਤੁਹਾਨੂੰ ਔਖਾ ਕੀ ਲੱਗਦਾ ਜ਼ਿੰਦਗੀ ਵਿੱਚ ਕਰਨਾ, ਵੀ ਯਾਰ ਮੇਰੇ ਲਈ ਆਹ ਚੀਜ਼ ਕਰਨੀ ਬਹੁਤ ਔਖੀ ਹੁੰਦੀ ਹੈ ਜੀ?
ਕੋਈ ਨਹੀਂ ਸਰ, ਕੁਛ ਨਹੀਂ। ਸਾਰਾ ਕੁਛ ਕਰ ਸਕਦੇ ਆਪਾਂ।
ਬਿਲਕੁਲ ਜੀ ਬਿਲਕੁਲ। ਜ਼ਿੰਦਗੀ ਕੋਈ ਇੱਦਾਂ ਦਾ ਪਾਰਟ ਹੈ ਜੋ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋਏ ਹੋ ਜੀ?
ਨਹੀਂ, ਬਾਹਰ ਜਾ ਕੇ ਹੋਊ।
ਹੁਣ ਦੁਖੀ ਰਹਿੰਦੇ ਹੋ ਜੀ? ਹਾਂ, ਬਾਹਰ ਜਾ ਕੇ ਤੁਹਾਨੂੰ ਇੰਨੀ ਕਿਉਂ ਆ ਵੀ ਯਾਰ ਬਾਹਰ ਜਾ ਕੇ ਸਾਨੂੰ ਤਸੱਲੀ ਮਿਲੂਗੀ, ਇੱਥੇ ਕਿਉਂ ਨਹੀਂ ਤਸੱਲੀ ਮਿਲ ਸਕਦੀ ਪੰਜਾਬ ਦੇ ਵਿੱਚ ਜੀ?
ਪਤਾ ਨਹੀਂ ਸਰ।
ਨਹੀਂ, ਇੱਕ ਤਾਂ ਮਨ ਹੁੰਦਾ ਵੀ ਮੇਰਾ ਮਨ ਹੀ ਨਹੀਂ ਮੰਨਦਾ ਇੱਥੇ ਰਹਿਣ ਨੂੰ ਜੀ।
ਮੇਰਾ ਮਨ ਹੀ ਨਹੀਂ ਮੰਨਦਾ।
ਇਹ ਤਾਂ ਮੈਂ ਬੋਲਿਆ ਜੀ। ਤੁਹਾਡਾ ਕੀ ਪੁਆਇੰਟ ਆਫ View ਹੈ ਨਾ ਵੀ ਇੱਕ ਕੁੜੀਆਂ ਦੇ ਪੁਆਇੰਟ ਆਫ View ਤੋਂ ਦੱਸੋ ਆਪਣੇ ਅਕੋਰਡਿੰਗ।
ਇਹੀ ਆ ਸਰ।
ਦੇਖੋ ਜੀ, ਪਤਾ ਕੀ ਚੱਕਰ ਹੈ, ਇੱਥੇ ਕਈਆਂ ਦੇ ਕਮੈਂਟ ਇਹ ਵੀ ਆਉਣਗੇ ਵੀ ਯਾਰ ਭੇਡ ਚਾਲ ਆ, ਤੇ ਤੁਸੀਂ ਉਹ ਵਰਡ ਨਾ ਕਹੋ।
ਇਹੀ ਆ ਸਰ।
ਹੈਂ ਜੀ?
ਇਹੀ ਆ, ਭੇਡ ਚਾਲ ਹੀ ਆ। ਘਰ ਦੇ ਰੋਕਦੇ ਨੇ ਪਰ ਮੈਂ ਇਹੀ ਕਰਨੀ ਆ ਆਇਲਸ।
ਕਰਦੇ
ਰੋਕਦੇ ਨੇ ਆਇਲਸ ਕਰਨ ਤੋਂ।
ਅੱਛਾ ਜੀ, ਤੁਸੀਂ ਕਰਨੀ ਹੈ ਜੀ। Why ma'am?
ਬਾਹਰ ਜਾਣਾ ਸਰ।
ਉਹ ਇਹ ਕਿਹੜਾ ਸ਼੍ਰੀਲੰਕਾ ਜਾਣ ਨੂੰ ਬੈਠੇ ਨੇ, ਜਾਣ ਦਿੰਦੇ ਨਹੀਂ ਬਾਹਰ ਹੀ ਆ। ਮਤਲਬ ਕਹਿਣ ਦਾ ਭਾਵ ਹੈ ਵੀ ਜੋ ਤੁਹਾਡੇ ਘਰ ਨੂੰ ਰੋਕਦੇ ਨੇ, ਤੁਸੀਂ ਕਿਉਂ ਸੋਚਿਆ ਵੀ ਮੈਂ ਬਾਹਰ ਜਾਵਾਂ ਜੀ?
ਸਰ, ਬਾਹਰ ਹੀ ਸੈਟਲ ਹੋਣਾ।
ਬਾਹਰ ਸੈਟਲ ਹੋਣਾ ਜੀ। ਇੱਥੇ ਕਿਉਂ ਨਹੀਂ ਸੈਟਲ ਹੋਇਆ ਜਾਂਦਾ ਪੰਜਾਬ ਦੇ ਵਿੱਚ ਜੀ?
ਸਰ, ਇੱਥੇ ਹੋਰ ਪੜ੍ਹਨੇ ਨੂੰ ਕਹਿੰਦੇ ਆ, ਮੈਂ ਹੋਰ ਨਹੀਂ ਪੜ੍ਹਨਾ।
ਮਤਲਬ ਪੜ੍ਹਨਾ ਤੁਹਾਨੂੰ ਔਖਾ ਲੱਗਦਾ ਜੀ? ਸੱਚੀ ਦੱਸਿਓ, ਦਿਲੋਂ ਦੱਸਿਓ, ਕਦੇ ਫੀਲ ਹੋਇਆ ਵੀ ਯਾਰ ਆਪਦਾ ਪੰਜਾਬ ਛੱਡ ਕੇ ਜਾਣਾ, ਆਪਦਾ ਮੁਲਕ ਛੱਡਣ ਨੂੰ ਜੀ ਕਰਦਾ, ਨਹੀਂ ਕਰਦਾ ਜੀ?
ਜਮਾ ਨਹੀਂ ਫੀਲ ਹੋਇਆ ਸਰ।
ਬੇਸ਼ਰਮੀ ਹੈ ਵੀ। ਨਹੀਂ, ਮੈਨੂੰ ਐਸੀ ਵੀ ਕਹੋਗੇ ਵੀ ਯਾਰ ਪੰਜਾਬ ਛੱਡਣਾ ਕਿਹੜਾ ਸੌਖਾ ਪਿਆ ਹੈ, ਪਿੰਡ ਛੱਡਣਾ ਕਿਹੜਾ ਸੌਖਾ, ਮੈਂ ਗਾਣਾ ਗੁਣਾ ਲਾਵਾਂਗੇ ਬਾਅਦ ਚੋਂ ਜੀ।
ਨਹੀਂ ਨਹੀਂ, ਮੇਰਾ ਬ੍ਰਦਰ ਬਾਹਰ ਹੀ ਆ ਸੋ।
ਅੱਛਾ, ਬਾਹਰ ਤੁਹਾਡਾ ਭਰਾ ਗਿਆ ਹੋਇਆ ਜੀ, ਭਰਾ ਕੋਲੇ ਜਾਣਾ ਜੀ।
ਨਹੀਂ ਨਹੀਂ, ਮੈਂ ਹੋਰ ਕੰਟਰੀ ਜਾਣਾ।
ਭਰਾ ਨੂੰ ਵੀ ਗਣਾਈਆਂ ਨੇ ਵਿੱਚ ਫੁਕਰੀਆਂ ਮਾਰਦੇ ਮਾਰੇ, ਅੱਜ ਉਹਦੀ ਕੁੜੀਆਂ ਫੁਕਰੀ ਨਹੀਂ ਮਾਰਦੀ। ਕਿਹੜੀ ਚੀਜ਼ ਨੂੰ ਕਰਨਾ ਪਸੰਦ ਕਰਦੇ ਹੋ ਜੀ ਆਪਣੀ ਲਾਈਫ ਦੇ ਵਿੱਚ?
ਨਾ ਕਰਨਾ।
ਪਸੰਦ ਕਰਦੇ ਹੋ ਕਿਹੜੀ ਚੀਜ਼ ਨੂੰ ਕਰਨਾ ਲਾਈਫ ਦੇ ਵਿੱਚ?
ਵੈਸੇ ਤਾਂ ਹੁਣ ਤਾਂ IELTS ਹੀ ਕਰਨੀ ਪਸੰਦ ਕਰਦੀ।
ਜੇ ਇੱਥੇ ਪੰਜਾਬ 'ਚ ਕੁਛ ਕਰਦੇ ਤਾਂ ਕੀ ਕਰਦੇ ਜੀ?
ਮੈਂ ਡਾਕਟਰ ਬਣਦੀ।
ਪੰਜਾਬ 'ਚ ਕਾਹਦੇ, ਡੰਗਰਾਂ ਦੇ ਜਾਂ ਬੰਦਿਆਂ ਦੇ ਜੀ?
ਨਹੀਂ ਨਹੀਂ।
ਦੇਖੋ, ਡਾਕਟਰ ਦੋ ਪ੍ਰਕਾਰ ਦੇ ਹੁੰਦੇ ਐ। ਉਹ ਤਾਂ ਕੁਝ ਖਾਣਾ ਤਾਂ ਨਹੀਂ ਹੈਗਾ। Bye bye bye. ਹਾਂਜੀ।
ਮੈਂ ਮੈਡੀਕਲ ਕੀਤੀ ਆ ਪਲੱਸ 2 ਚ, ਤਾਂ ਮੈਂ ਡਾਕਟਰ ਬਣਦੀ।
ਮਤਲਬ ਆਪਣੀ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਸੀ ਜੀ। ਠੀਕ ਹੈ ਜੀ, ਚਲੋ ਬਹੁਤ ਬਹੁਤ ਸ਼ੁਕਰੀਆ, thank you.
Dishneet.
Dishneet ਜੀ, ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਤੁਸੀਂ ਜੀ?
ਰੋਸ਼ਨ।
ਤੁਹਾਡੇ ਕੀ ਸ਼ੌਂਕ, ਕੀ ਕੀ ਸ਼ੌਂਕ ਹੈ ਤੁਹਾਡੇ ਜੀ? 4.5, 4.5।
6 ਮਿਲ।
ਨਹੀਂ ਨਹੀਂ, ਬੈਂਡ ਤੁਹਾਡੇ ਜ਼ਰੂਰ ਆਉਣ ਜੀ, ਇਸ ਤਰ੍ਹਾਂ ਤੁਹਾਡੇ ਲਈ ਇਹੀ ਦੁਆ ਕਰਦੇ ਹਾਂ ਤੁਹਾਡੇ ਜ਼ਰੂਰ ਬੈਂਡ, ਤੁਸੀਂ ਤਰੱਕੀਆਂ ਕਰੋ ਜੀ। ਸ਼ੌਂਕ ਕੀ ਕੀ ਰੱਖਦੇ ਹੋ ਜੀ?
ਕੋਈ ਨਹੀਂ।
ਕੋਈ ਸ਼ੌਂਕ ਨਹੀਂ ਹੈਗਾ ਜੀ। ਡ੍ਰੀਮ ਕੀ ਰੱਖਿਆ ਹੋਇਆ ਜੀ ਵੱਡੇ ਵੀਰੇ?
ਕੈਨੇਡਾ ਜਾਣਾ।
ਕੈਨੇਡਾ ਜਾਣਾ। ਬਾਈ, ਕੀ ਕਰੇਗਾ ਬਾਹਰ ਜਾ ਕੇ?
ਸਵਾਦ ਲਵਾਂਗੇ।
ਓਏ ਹਾਂ ਨਾ, ਗਲਤੀ ਲੈ ਲਿਆ, ਬਾਰ ਬਾਰ ਤਾਂ ਪੁੱਛਦੀ ਕੀ ਹਾਲ ਆ ਮਿੱਤਰੋ ਹੈ। ਨਹੀਂ ਨਹੀਂ, ਚਲੋ ਤੁਸੀਂ ਜ਼ਰੂਰ ਪੜੋ, ਠੀਕ ਹੈ ਜੀ, ਸਾਡੀ ਤੁਹਾਡੇ ਲਈ ਇਹੀ ਦੁਆ ਹੈ ਜੀ। ਤੁਹਾਡੇ ਨਾਲ ਗੱਲਬਾਤ ਹੋ ਗਈ ਸੀ ਜੀ?
ਨਹੀਂ, ਹੋ ਗਈ ਮੇਰੇ ਨਾਲ।
ਨਾਮ ਕੀ ਸੀ ਤੁਹਾਡਾ ਜੀ?
ਰਮਨ।
ਰਮਨ ਜੀ, 8 ਮਿੰਟ ਵਾਲੀ, ਠੀਕ ਹੈ, ਚਲੋ ਕੋਈ ਨਹੀਂ, ਤੁਸੀਂ 8 ਮਿੰਟ ਲੈਣੇ ਆ, ਠੀਕ ਹੈ ਜੀ। ਜਿਹੜੀ ਆਪਾਂ ਅੱਜ ਮਜ਼ਾਕ ਜੇ ਤੁਸੀਂ ਮਜ਼ਾਕ ਭਰਨਾ ਸਾਡਾ ਜੀ। ਇਹ ਕਿੰਨੇ ਮਿੰਟ ਲੈਣੇ ਤੁਸੀਂ ਹੁਣ? ਹੋ ਗਈ ਨਹੀਂ 7 ਕਹਦੇ ਵੀ 8 ਨਾਲ ਲੈਤੇ ਗਏ। ਇਹ ਤੁਸੀਂ ਸੱਚੇ ਬੰਦੇ ਹੋ ਜੀ?
ਯੈਸ।
ਤੁਸੀਂ ਸੱਚੇ ਬੰਦੇ ਹੋ ਜੀ। ਤੁਸੀਂ
ਸੱਚੀ ਆ।
ਫਿਰ 8 ਕਹੋ ਵੀ ਮੈਂ 8 ਮਿੰਟ ਲਵਾਂਗੀ, ਕਹਿ ਦਿਓ ਜੀ ਅੱਜ ਮੈਕ ਦੇ ਵਿੱਚ ਜੀ।
7 ਕਹਿ ਦੇ, ਲਿੱਤੇ ਨਹੀਂ ਜਾਣੇ। 7 ਲਊਂਗੀ।
7 ਲਵਾਂਗੇ ਜੀ। ਬਹੁਤ ਬਹੁਤ ਸ਼ੁਕਰੀਆ, thank you so much, God bless you ਕੁੜੀਏ। ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਬਾਈ ਤੁਸੀਂ?
ਨਾਰੋਵਾਲ।
ਬਹੁਤ ਸੋਹਣੀ ਦਸਤਾਰ ਆ ਬਾਈ, ਬਹੁਤ ਸੋਹਣੇ ਲੱਗ ਰਹੇ ਹੋ ਮੇਰਾ ਭਰਾ। ਕੀ ਸੋਚਿਆ ਕਿ ਅਭੀ ਲਾਈਫ ਵਿੱਚ ਕਰਨਾ ਕੀ ਚਾਹੁੰਦੇ ਹੋ?
ਹੁਣ ਤਾਂ ਹੀ ਬਾਹਰ ਹੀ ਜਾਵਾਂਗੇ ਫਿਲਹਾਲ ਤਾਂ।
ਕਿਹਦੇ ਨਾਲ?
ਨਾ ਬਣਿਆ ਫਿਰ ਇੱਧਰ BBA ਕਰ ਲਾਂਗੇ।
ਅੱਛਾ, ਫਿਰ ਇੱਧਰ ਵੀ ਸੋਚਿਆ, ਇੱਧਰ ਚਲੋ BBA ਕਰੋਗੇ। ਮਤਲਬ ਦੋ ਦਿਮਾਗ ਨਾਲ ਲੈ ਕੇ ਕਿਉਂ ਚੱਲੇ ਹੋ ਵੀ ਇੱਕ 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 ਚੀਜ਼?
ਜੇ ਇੱਧਰੋਂ ਰਿਜੈਕਟ ਜਾਂ ਰਿਫਿਊਜ਼ਲ ਆ ਗਈ ਫਿਰ ਉੱਧਰ BBA ਇੱਧਰ ਕਰਾਂਗੇ, ਨਹੀਂ ਫਿਰ ਗੈਪ ਹੈ ਜੀ।
ਵੀ ਚਲੋ ਨਾਲ ਨਾਲ ਫਿਰ ਇੱਧਰ ਵੀ ਤੁਸੀਂ ਸਟੱਡੀ ਦਾ ਸਰਕਲ ਤੋਰੀ ਬੈਠੇ ਹੋਗੇ। ਬਾਹਰ ਹੀ ਕਿਉਂ ਜਾਣਾ ਬਾਈ ਯਾਰ?
ਹੁਣ ਘਰ ਦੇ ਕਹਿੰਦੇ ਆ, ਬਾਕੀ ਊਂ ਕੰਮ ਉੱਧਰ ਵਧੀਆ, ਇੱਧਰ ਹੋਰ ਥੋੜ੍ਹਾ ਮੋਟਾ ਵੀ ਇੱਧਰ ਮੁੱਲ ਨਹੀਂ ਪੈਂਦਾ ਹੈਗਾ।
ਕਿਹੋ ਜਿਹਾ ਮੁੱਲ ਪਾਉਣ ਨੂੰ ਫਿਰਦਾ ਹੈ?
ਵੀ ਜਿਵੇਂ ਹੁਣ ਇੱਧਰ ਪਰਿਵਾਰ ਨੂੰ ਵੱਧ ਪੈਸੇ ਉੱਧਰ ਵੱਧ ਬਣਦੇ ਆ।
ਸੋ ਸੋਚ ਕੇ ਚੱਲੇ ਹੋ ਬਾਈ? ਠੀਕ ਹੈ ਬਾਈ, ਬਾਈ ਨਾਲ ਗੱਲਬਾਤ ਕਰਾਇਓ। ਬਾਈ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਬਾਈ ਬੌਬੀ।
ਕੀ ਨਾਮ ਹੈ?
ਇਹਦਾ ਨਾਂ ਹੈਗਾ ਵੀਰੇ ਜਸਲੀਨ। ਗੁਰ ਜਸਲੀਨ।
ਕੌਣ ਕੌਣ?
ਗੁਰ ਜਸਲੀਨ।
ਅੱਛਾ, ਗੁਰਜਸਲੀਨ, ਨਿਕਨੇਮ ਬੋਬੀ।
ਨਿਕਨੇਮ ਬੋਬੀ।
ਦੱਸ ਕੋਈ ਗੱਲਬਾਤ। ਬੋਬੀ ਕਹਿ ਦਿੰਦੇ ਆ ਬਾਈ ਯਾਰ। ਬੋਬੀ ਬਾਈ ਤੁਹਾਡਾ ਨਾਮ ਹੈ।
ਹਾਂਜੀ।
ਬੋਬੀ ਬਾਈ, ਤੁਸੀਂ ਕਿਉਂ ਸੋਚਿਆ ਯਾਰ ਵੀ ਬਾਹਰ ਨੂੰ ਚੱਲ ਜਾਈਏ ਯਾਰ?
ਮੈਂ ਤਾਂ ਯਾਰ ਸੋਚਿਆ ਨਹੀਂ, ਮੈਂ ਤਾਂ ਅਜੇ 2 ਦਿਨ ਹੀ ਆਇਆ ਕਿ ਦੇਖਦਾ ਹੀ ਕੀ ਕਰੀਏ ਹੁਣ, ਕੀ ielts ਕਰ ਲਈ ਜਾਂ ਉਰੀ ਰਹੀਏ।
ਜਿਆਦਾ ielts ਕਰ ਲਈਏ ਜਾਂ ਉਰੇ ਰਹੀਏ।
ਜਾਂ ਉਰੀ ਰਹੀਏ।
ਉਰੇ ਬਾਈ ਫਿਰ ਕੀ ਕੰਮ ਕਰੇਂਗਾ ਜੇ ਉਰੇ ਰਹਿਣਾ? ਚਲੋ
ਉਰੇ ਮੈਂ ਵੀ BBA ਕਰੂੰਗਾ ਜੀ।
ਇਹ ਬਾਈ ਦੇ ਨਾਲ ਹੀ, ਮਤਲਬ ਇਕੱਠੇ ਮਿੱਤਰ ਹੋ ਤੁਸੀਂ।
ਹਾਂਜੀ। ਹਾਂਜੀ।
ਇਹਦੀਆਂ ਖਾਸ ਗੱਲਾਂ ਕੀ ਲੱਗਦੀਆਂ ਨੇ ਬਾਈ ਯਾਰ?
ਯਾਰ ਬਸ ਭਾਈਚਾਰਾ ਹੀ ਹੈ ਜੀ, ਸ਼ੁਰੂ ਤੋਂ ਹੀ ਇਕੱਠੇ ਪੜ੍ਹੇ ਹਾਂ ਸਕੂਲ 'ਚ ਵੀ, ਹੁਣ ਵੀ ਉਰੇ।
ਫਿਰ ਅੱਗੇ ਵੀ ਇਕੱਠੀ ਦੇਖਦੇ ਹੋ?
ਅੱਗੇ ਵੀ।
ਉਹ ਫਿਊਚਰ ਗੈਪ ਦਿੱਤਾ ਗਿਆ ਦੀ ਫਿਊਚਰ ਵੀ
ਗੈਪ ਤੇਰੇ ਜਾ ਗਿਆ।
ਇਹਦੇ ਨਾਲ ਗੁਣ ਆਈ ਜਾਂਦੇ ਆ। ਮਤਲਬ ਫਿਊਚਰ 'ਚ ਬਾਈ ਕੀ ਦੇਖਦੇ ਹੋ ਲਾਈਫ ਦੇ ਵਿੱਚ ਵੀ ਯਾਰ ਪੰਜਾਬ 'ਚ ਮੈਂ ਰਹਿਣਾ, ਚਲੋ BBA ਕਰੂੰਗਾ, ਚੰਗੀ ਗੱਲ ਹੈ, ਵਧੀਆ ਗੱਲ ਹੈ।
ਕੀ ਪੰਜਾਬ 'ਚ ਦੇਖਦੇ ਆ, BBA ਕਰੂੰਗਾ, ਫਿਰ ਦੇਖਦੇ ਹਾਂ ਕਿ ਅੱਗੇ ਕੀ ਬਣਦਾ, ਕਿਸ ਤਰ੍ਹਾਂ ਮਾਹੌਲ ਆ ਉਰੇ, ਸਾਰਾ ਚੈੱਕ ਚੁੱਕ ਕਰਕੇ ਫਿਰ ਜਾਵਾਂਗੇ।
ਅੱਛਾ, ਮਾਹੌਲ ਚੈੱਕ ਕਰਦੇ ਹੋ ਤੂੰ। ਠੀਕ ਹੈ ਬਾਈ ਯਾਰ, ਬਹੁਤ ਸੋਹਣੀ ਗੱਲ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਵੀ ਘਰ ਪਰਿਵਾਰ ਕੋਈ ਕਿਸੇ ਨੂੰ? ਘਰ ਪਰਿਵਾਰ 'ਚ ਕੌਣ ਕੌਣ ਹੈ ਬਾਈ?
ਮੇਰੇ ਡੈਡੀ, ਮੰਮੀ ਤੇ ਦੋ ਭੈਣਾਂ ਜੀ।
ਹਾਂ, ਭੈਣਾਂ ਨਾਲ ਵੀ ਵਧੀਆ ਬੌਂਡਿੰਗ ਬਣਦੀ ਹੈ?
ਹਾਂਜੀ।
ਠੀਕ ਹੈ ਬਾਈ, ਭੈਣਾਂ ਇੱਥੇ ਨੇ ਜਾਂ ਬਾਹਰ ਨੇ?
ਇੱਕ ਭੈਣ ਬਾਹਰ ਆ ਜੀ, ਇੱਕ ਉਰੇ ਮੈਡੀਕਲ ਦਾ ਪੜ੍ਹਦੀ ਆ।
ਮਿਸ ਕਰਦੇ ਹੋ ਮੈਂ ਉਹਨਾਂ ਨੂੰ?
ਨਾ ਜੀ।
ਪੈਸੇ ਆਈ ਜਾਂਦੇ ਨੇ ਮਿਸਤਰੀ।
ਚੱਲ ਬਈ ਉਵੇਂ ਵੀ ਚਲੋ ਹਾਸੇ ਖੇਡ 'ਚ ਕਹਿੰਦੇ ਵੀ ਚਲ ਐਂ ਤਾਂ ਹੁਣ ਹੁੰਦਾ ਹੀ ਹੈ, ਭੈਣਾਂ ਭਰਾਵਾਂ ਦਾ ਮੋਹ ਤਾਂ ਹੁੰਦਾ ਹੀ ਹੈ। ਚਲੋ ਬਈ ਜ਼ਰੂਰ ਤੁਹਾਡਾ ਸਾਰਿਆਂ ਨਾਲ ਮੋਹ ਪਿਆਰ ਬਣਾ ਰਹੇ। ਬਹੁਤ ਬਹੁਤ ਸ਼ੁਕਰੀਆ ਬਾਈ, thank you. ਤੇ ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ ਬਾਈ, ਪਿੱਛੋਂ ਰਹਿ ਗਏ ਥੋੜੇ ਬਹੁਤ। ਆਹ ਬਾਈ ਨਾਲ ਗੱਲਬਾਤ ਕਰੀ। ਬਾਈ ਸਤਿ ਸ਼੍ਰੀ ਅਕਾਲ।
ਸੀ।
ਨਾਮ ਕੀ ਹੈ ਬਾਈ?
ਕਮਲਦੀਪ ਸਿੰਘ।
ਕਮਲਦੀਪ ਬਾਈ, ਬਹੁਤ ਸੋਹਣੀ ਦਸਤਾਰ ਆ ਬਾਈ, ਬਹੁਤ ਸੋਹਣੇ ਲੱਗ ਰਹੇ ਹੋ। Thank you ਨਾਮ ਦੀ ਚੀਜ਼ ਹੁੰਦੀ ਹੈ ਇੱਕ। ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਕਮਲਦੀਪ ਬਾਈ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ ਵੀਰੇ?
ਸੋਮਖੇੜੀ।
ਸੋਹਲ ਖੇੜੀ ਬਾਈ, ਠੀਕ ਹੈ।
ਹਾਂਜੀ।
ਕੀ ਸ਼ੌਂਕ ਕੀ ਰੱਖਦੇ ਹੋ ਬਾਈ?
ਸ਼ੌਂਕ ਵੀਰੇ ਗੇਮ ਖੇਡਣ ਦਾ, ਫੁੱਟਬਾਲ ਹੋ ਗਈ।
ਮਤਲਬ ਚਲੋ ਖੇਡਾਂ ਵੱਲ ਜੁੜੇ ਹੋਏ ਹੋ ਬਾਈ।
ਖੇਡਾਂ ਵੱਲ, ਹਾਂ।
ਨਹੀਂ ਵਧੀਆ ਵੀ ਵਧੀਆ ਯਾਰ। ਤੇ ਕੋਈ ਇਦਾਂ ਦੀ ਕੋਈ ਚੀਜ਼ ਮਨ ਦੇ ਵਿੱਚ ਸੋਚੀ ਵੀ ਜਿਹੜੀ ਉੱਚੀ ਵੀ ਯਾਰ ਬਾਬਾ ਸੁੱਖ ਰੱਖਿਆ ਤਾਂ ਪੂਰੀ ਕਰਨੀ ਕਰਨੀ ਹੈ, ਇੱਕ ਹਿੰਡ ਹੁੰਦੀ ਹੈ ਬੰਦੇ ਦੀ।
ਬਾਹਰ ਜਾਣ ਦਾ ਹੀ ਸ਼ੌਂਕ ਆ ਬਸ ਜੀ, ਪੂਰਾ ਕਰਨਾ।
ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਬਾਈ, ਕਿਹਦੇ ਨਾਲ?
ਇਕੱਲੇ ਹੀ।
ਅੱਛਾ, ਇਕੱਲੇ ਹੀ ਜਾਣਾ ਚਾਹੁੰਦੇ ਹੋ। ਠੀਕ ਹੈ ਬਾਈ, ਠੀਕ ਹੈ। ਕਿੰਨੇ ਕੁ ਬੈਂਡਾਂ ਦੀ ਮੰਗ ਕਰਦੇ ਹੋ?
7:30 ਆ ਜਾਣਾ।
ਉਹ ਤਾਂ ਮੰਗ ਹੈ।
ਨਹੀਂ ਨਹੀਂ, ਚਾਹੀਦੀ ਇੰਨੇ ਦੀ ਡਿਗਰੀ ਕੀਤੀ ਆ ਫਾਰਮੇਸੀ।
ਅੱਛਾ, ਚਾਹੀਦੀ ਵੀ ਇੰਨੇ ਨੇ। ਅੱਛਾ, ਡਿਗਰੀ ਕੀਤੀ ਹੋਵੇ, ਠੀਕ ਹੈ। ਕਿਹੜੇ ਕਾਲਜ ਤੋਂ ਪੜ੍ਹੇ ਹੋ ਬਾਈ?
ਮਸਤੂਆਣਾ ਸਾਹਿਬ ਕਾਲ ਕਾਲਜ।
ਮਸਤੂਆਣਾ ਕਾਲ ਡਿਗਰੀ।
ਮਸਤੂਆਣਾ ਕਾਲ ਕਾਲਜ, ਸੰਗਰੂਰ ਕੋਲੇ।
ਹਾਂ ਹਾਂ, ਉੱਥੇ ਹੀ ਆ ਬਾਈ ਮੈਂ।
ਅੱਛਾ।
ਆ ਕੇ ਜਾਏ ਬਈ ਜ਼ਰੂਰ ਚੰਗਾ, ਜੇ ਉਧਰ ਕਿਤੇ ਗੇੜਾ ਵੱਜਿਆ। ਤੁਹਾਡੇ ਮਾਸਟਰ ਨੇ ਕਾਲਜ ਦਾ ਵੀ ਸ਼ੂਟ ਕੀਤਾ ਹੈ ਬਈ ਮੈਂ। ਤੁਸੀਂ ਕਿੰਨੇ ਚ ਪਾਸ ਆਊਟ ਹੋ?
ਮੈਂ 22 ਲਾਸਟ ਈਅਰ।
2022।
2022 ਚ।
ਠੀਕ ਹੈ ਬਈ, ਮੈਂ ਸ਼ੂਟ ਕੀਤਾ 2023 ਦੇ ਵਿੱਚ ਫਿਰ ਤੁਹਾਡੇ ਕਾਲਜ ਦਾ।
ਹਾਂ, ਬਾਅਦ ਚ ਕੀਤਾ।
ਚਲੋ ਕੋਈ ਚੱਕਰ ਨਹੀਂ ਬਾਈ। ਕੀ ਲੱਗਦਾ ਬਈ ਕਾਲਜ ਦੀ ਲਾਈਫ ਤੇ ਆਹ ਲਾਈਫ 'ਚ ਕਿੰਨਾ ਕੁ ਡਿਫਰੈਂਸ ਦੇਖਦੇ ਹੋ?
ਆਹ ਲਾਈਫ ਤੇ ਕਾਲਜ ਦੀ ਲਾਈਫ ਦਾ ਬਹੁਤ ਡਿਫਰੈਂਸ ਹੈ ਵੀਰੇ। ਜਿਵੇਂ ਵੀ ਕਾਲਜ ਦਾ ਨਜ਼ਾਰੇ ਹੀ ਨੇ।
ਇਹ ਕਮੈਂਟ 'ਚ ਗੈਪ ਗੈਪ ਹੀ ਹੋਣੀ ਹੈ। ਜੇ ਬਈ ਮੁੰਡੇ ਕੋਲੇ ਮੰਨ ਕੇ ਚਲੋ ਕੁਝ ਨਾ ਹੋਵੇ, ਸਪੋਜ਼ ਕਰੋ, ਤਾਂ ਮੁੰਡੇ ਦਾ ਬਈ ਰਿਸ਼ਤਾ ਹੋ ਜਾਂਦਾ ਹੈ?
ਹੋ ਜਾਂਦਾ ਵੀਰੇ।
ਇੰਨਾ ਮੈਂ ਸੀਰੀਅਸ ਹੋ ਕੇ ਸਪੀਚ ਦਿੱਤੀ, ਮੈਂ ਚਲ ਪੂਰੀ ਪ੍ਰਭਾਵਸ਼ਾਲੀ ਦੀ ਸਪੀਚ ਆਊਗੀ, ਪੂਰਾ ਤਗੜਾ ਤੁਗੜਾ ਗਾਣਾ ਲਾਵਾਂਗੇ। ਕੀ ਬਾਤ ਹੈ, ਸਾਡਾ ਪੰਜਾਬ ਜਿਹੜੀ ਲਾ ਛਾਤੀ ਘਟ ਗਈ। ਪੰਜਾਬ ਥੋੜਾ ਸਾਡਾ ਬਹੁਤ ਵੱਡਾ ਇਲਾਕਾ ਹੈ। ਤੇ ਹਾਂਜੀ ਬਾਈ, ਪੰਜਾਬ ਦਾ ਗੱਭਰੂ ਸਾਡੇ ਨਾਲ ਹੈ ਬਾਈ, ਨਾਮ ਕੀ ਹੈ?
ਪ੍ਰਜੀਤ।
ਕੀ ਬਾਈ?
ਪ੍ਰਜੀਤ।
ਪ੍ਰਜੀਤ ਬਾਈ। ਪ੍ਰਜੀਤ ਬਾਈ, ਸਪੋਜ਼ ਕਰੋ ਜੇ ਤੁਸੀਂ ਮੰਤਰੀ ਬਣਦੇ ਹੋ।
ਬਣਦਾ ਹੀ ਨਹੀਂ।
ਵੈਸੇ
ਮੰਨ ਲੈ।
ਮੰਨ ਲੈਂਦੇ ਹਾਂ।
ਹਾਂ ਪ੍ਰਜੀਤ, ਠੀਕ ਹੈ, ਤੁਸੀਂ ਕੋਈ ਇਦਾਂ ਹੀ ਤਗੜੀ ਸਪੀਚ ਦੇਣੀ ਵੀ ਕੁੜੀਆਂ ਖੁਸ਼ ਹੋ ਜਾਣ ਤੇ ਮੁੰਡੇ ਵੀ ਖੁਸ਼ ਹੋਣ ਵੀ ਯਾਰ ਅਸੀਂ ਤੈਨੂੰ ਅਗਲੀ ਵਾਰ ਵੀ ਤੈਨੂੰ ਜਿਤਾਵਾਂਗੇ, ਤੈਨੂੰ ਵੋਟ ਪਾਵਾਂਗੇ।
ਥੋੜਾ ਸਲੋ ਮੋਸ਼ਨ ਚ ਬੋਲ ਵੀਰੇ।
ਪ੍ਰਨੀਤ ਬਾਈ ਜੀ।
ਨਹੀਂ।
ਸਪੋਜ਼ ਕਰਨਾ ਬਾਈ ਤੁਸੀਂ ਬਣ ਕੇ ਦੇਖੋ ਮੰਤਰੀ, ਠੀਕ ਹੈ, ਜਾਂ ਤੁਸੀਂ ਮੰਤਰੀ ਜੇ ਬਣਨਾ ਬਾਈ, ਚਲੋ ਇਹ ਲਾ ਲਓ ਤੁਸੀਂ ਆਪਦੇ ਇੱਧਰਲੇ ਇਲਾਕੇ 'ਚ ਖੜੇ ਹੋਏ ਹੋ, ਲੁਧਿਆਣੇ 'ਚ ਮੰਨ ਲਓ ਤੁਸੀਂ ਖੜੇ ਹੋ, ਠੀਕ ਹੈ ਬਾਈ, ਤੁਸੀਂ ਮੰਤਰੀ ਦੇ ਲਈ ਵੋਟਾਂ ਮੰਗਣੀਆਂ ਨੇ ਵੀ ਯਾਰ ਪੰਜਾਬੀਓ ਮੁੰਡਿਓ ਮੈਨੂੰ ਵੋਟਾਂ ਪਾਇਓ, ਮੈਂ ਤੁਹਾਡੇ ਲਈ ਆਹ ਚੀਜ਼ ਕਰੂੰਗਾ।
ਕਿੱਡੇ ਕੁ ਲੈਵਲ?
ਕੁੜੀ ਨੂੰ ਕਹਿਣਾ ਵੀ ਮੈਨੂੰ ਵੋਟਾਂ ਪਾਇਓ, ਮੈਂ ਤੁਹਾਡੇ ਲਈ ਆਹ ਚੀਜ਼ ਕਰੂੰਗਾ।
ਕੁੜੀਆਂ ਲਈ ਕੀ ਕਰੂੰਗਾ?
ਓਏ ਉਹ ਤਾਂ ਤੈਂ ਦੇਖਣਾ ਵੀ ਤੈਨੂੰ ਵੋਟ ਪਾਉਣਾ।
ਠੀਕ ਆ।
ਕਹਿਣ ਦਾ ਭਾਵ ਕਿ ਦੇਖ ਹੁਣ ਤੂੰ ਮੁੰਡਿਆਂ ਨੂੰ ਕਹਿ ਦੇ ਵੀ ਬਈ ਮੁੰਡਿਆਂ ਲਈ ਮੈਂ ਤਾਂ ਫੁੱਟਬਾਲ ਗਰਾਊਂਡ ਬਣਾ ਦੂੰਗਾ ਜੀ, ਮੁੰਡਿਆਂ ਨੂੰ ਐਂ ਕਰ ਦੂੰਗਾ, ਵਾਹ ਕਰ ਦੂੰਗਾ ਜੀ, ਹਨਾ, ਤੇ ਕੁੜੀਆਂ ਕਹਿਣ ਵੀ ਸਾਡੇ ਲਈ ਤਾਂ ਕੀਤਾ ਕੀ, ਅਸੀਂ ਤੈਨੂੰ ਕਿਉਂ ਵੋਟ ਪਾਈਏ?
Parlour free, parlour free.
parlour free ਕਹਾਂਗੇ ਫਿਰ ਤਾਂ।
ਹਾਂ ਉਹੀ ਚੀਜ਼ ਦੱਸਣੀ ਹੈ, ਇੱਧਰ ਦੇਖ ਕੇ ਦੱਸ ਆਪਦਾ ਨਾਲ ਲੱਗੇ ਵੀ ਸਤਿ ਸ਼੍ਰੀ ਅਕਾਲ ਭਾਈ, ਮੈਂ ਤੁਹਾਡਾ ਆਪਣਾ ਪ੍ਰਨੀਤ ਆ, ਪੂਰੀ ਪੂਰੀ ਮੰਤਰੀ ਵਾਲੀ ਫੀਲਿੰਗ 'ਚ ਬਾਈ। ਲੈ ਮਿੱਤਰੋ ਤੁਹਾਡਾ ਨਵਾਂ ਮੰਤਰੀ ਚੁਣਿਆ ਗਿਆ ਇੱਧਰੋਂ। ਹਾਂਜੀ ਬਾਈ, ਉੱਪਰ ਦੇਖ ਕੇ।
ਸਤਿ ਸ਼੍ਰੀ ਅਕਾਲ ਮੇਰੇ ਦੋਸਤੋ।
ਹਾਂਜੀ, ਕੀ ਹਾਲ ਚਾਲ ਦੋਸਤੋ?
ਚੱਲ ਬਾਈ, ਚੱਲ ਚੱਲਣ ਦੇ।
ਹਾਂਜੀ, ਕੀ ਹਾਲ ਚਾਲ ਮੇਰੇ ਦੋਸਤੋ, ਮੇਰਾ ਨਾਮ ਪ੍ਰਜੀਤ ਸਿੰਘ।
ਉਹ ਮੈਂ ਤਾਂ ਇੱਦਾਂ ਹੀ ਆ, ਮੈਂ ਕਿਧਰੇ ਨਹੀਂ ਜਾਂਦਾ। ਮੰਤਰੀ ਮੈਂ ਇੱਧਰ ਸਾਈਡ ਤੇ ਖੜਿਆ, ਤੂੰ ਚ ਘਬਰਾ ਨਾ। ਚਲੋ ਮੰਤਰੀ ਸਾਹਿਬ ਆਉਣ ਦੋ ਸਪੀਚ ਜੀ। ਇਹ ਪਹਿਲਾ ਮੰਤਰੀ ਜਿਹੜਾ ਪਹਿਲਾਂ ਨੀਵੀਂ ਪਾ ਕੇ ਹੱਸਿਆ ਵੀ ਕਰੂਗਾ ਵੀ ਸਪੀਚ ਦੇਖਣ ਤੋਂ ਉਹ ਕੁੜੀਆਂ ਵੀ ਆਈਆਂ ਨੇ ਓਏ। ਬਹੁਤ ਸੋਹਣੀ ਗੱਲਬਾਤ, ਸੋ ਜ਼ੋਰਦਾਰ ਤਾੜੀਆਂ ਭਰਾ ਲਈ ਆਪਾਂ ਜ਼ਰੂਰ ਲਾਈਏ। ਬਹੁਤ ਬਹੁਤ ਸ਼ੁਕਰੀਆ ਮੇਰਾ ਭਰਾ, thank you so much. ਸੋ ਤੁਹਾਡੇ ਨਾਲ ਪਿੱਛੇ ਗੱਲਬਾਤ ਹੋ ਗਈ ਸੀ ਨਾ ਜੀ ਉਹ ਕਲਾਸ ਦੇ ਵਿੱਚ ਜੀ। ਠੀਕ ਹੈ ਜੀ, ਬਾਈ ਨਾਲ ਵੀ ਗੱਲਬਾਤ ਹੋ ਗਈ। ਵੱਡੇ ਵੀਰੇ ਆਪਣਾ ਨਾਮ ਕੀ ਹੈ?
ਨਵਜੋਤ ਸਿੰਘ।
ਨਵਜੋਤ ਬਾਈ, ਕਿਹੜੇ ਪਿੰਡ ਤੋਂ ਬਾਈ?
ਸੇਖੇ ਤੋਂ ਆ ਵੀਰੇ।
ਸੇਖੇ ਤੋਂ ਬਾਈ। ਇਹ ਕਹਿੰਦਾ ਬਈ ਆਪਣੇ ਪਿੰਡਾਂ 'ਚ ਬਾਹਲੀ ਚੀਜ਼ ਚੱਲਦੀ ਹੁੰਦੀ ਆ, ਲੱਗਦਾ ਯਾਰ ਆਪਣੇ ਪਿੰਡਾਂ 'ਚ ਲੋਕੀ ਮੰਨਦੇ ਵੀ ਯਾਰ ਭੂਤ ਪ੍ਰੇਤ ਹੁੰਦੇ ਆ ਬਈ, ਇਹ ਚੀਜ਼ ਹਾਸਲ 'ਚ ਹੈਗੀ ਜਾਂ ਨਹੀਂ ਹੈਗੀ ਬਾਈ?
ਕੀ ਪਤਾ ਵੀਰੇ, ਆਪਾਂ ਤਾਂ ਦੇਖੀ ਨਹੀਂ ਯਾਰ ਕਦੇ।
ਠੀਕ ਹੈ। ਉਹ ਮੰਨਦਾ ਹੈਗਾ ਬਈ ਤੇਰੇ ਮਨ ਨੂੰ ਕੀ ਮੰਨ?
ਮੈਨੂੰ ਤਾਂ ਲੱਗਦਾ ਵੀਰੇ ਹੁੰਦੀ ਹੋਊ। ਹੁੰਦੀ ਹੋਊ।
ਤਾਂ ਹੀ ਕਹਿੰਦੇ ਨੇ ਲੋਕ।
ਤਾਂ ਹੀ ਕਹਿੰਦੇ ਨੇ ਹੁਣ ਵੀ ਆਪਣੇ ਬਜ਼ੁਰਗ ਇੰਨੇ ਸਿਆਣੇ ਸੀਗੇ ਵੀ ਸਾਇੰਸ ਤਾਂ ਹੁਣ ਕਾਈ ਆ ਵੀ ਪਹਿਲਾਂ ਵੀ
ਉਹ ਪਹਿਲਾਂ ਤਾਂ ਬਜ਼ੁਰਗ ਹੀ ਚੱਲਦੇ ਸੀ।
ਨਹੀਂ ਠੀਕ ਹੈ ਫਿਰ ਗੱਲ ਤਾਂ
ਨਹੀਂ ਵੀਰੇ, ਪਹਿਲਾਂ ਵੀ ਲੋਕ ਵੀ ਆਹ ਬਾਬਿਆਂ ਨੂੰ ਵੱਧ ਵੱਧ ਮੰਨਦੇ ਸੀਗੇ ਵੀ ਮੈਨੂੰ ਲੱਗਦਾ ਵੀ ਹੁੰਦੀ ਹੋਊ। ਵੀ ਆਪਾਂ ਵੀ ਆਪਣੇ ਵਿੱਚ ਘਰਾਂ 'ਚ ਐਂ ਹੁੰਦਾ ਵੀ ਹਨਾ ਟਰਡੀਸ਼ਨ ਵੀ ਆਪਾਂ ਵੀ ਮੰਨਦੇ ਹਾਂ ਵੀ ਆਹ ਚੀਜ਼ ਹੁੰਦੀ ਆ।
ਵੀ ਜਿਹੜੀ ਚੀਜ਼ ਦਾ ਨਾਮ ਆ ਉਹ ਚੀਜ਼ ਹੈਗੀ ਆ ਤੇਰੇ ਅਕੋਰਡਿੰਗ।
ਹਾਂ।
ਬਾਈ ਤੁਸੀਂ ਬਾਈ ਕੀ ਸੋਚ ਕੇ ਚੱਲੇ ਹੋ ਬਾਹਰ ਨੂੰ ਯਾਰ?
ਬਾ ਵਧੀਆ ਵੀਰੇ, ਆਪਾਂ ਤਾਂ ਜਾਣੀ ਮੇਰਾ ਐਂ ਆ ਵੀ ਫੈਮਿਲੀ ਨਹੀਂ ਛੱਡਣੀ ਹੈਗੀ। ਆਪਾਂ 2-3 ਦਿਨ ਸਾਲ ਲਾ ਕੇ ਜਾਂ ਤਾਂ ਇੱਧਰ ਆ ਜਾਣਾ ਜਾਂ ਆਪਾਂ ਫੈਮਿਲੀ ਉੱਧਰ ਬੁਲਾਉਣੀ ਆ। ਫੈਮਿਲੀ ਨਾਲ ਰਹਿਣਾ ਜਾਣੀ।
ਸੋ ਹਾਂਜੀ, ਕਿਆ ਬਾਤ ਹੈ ਜੀ, ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਆ ਹੋਈ ਹੈ। Surrey institute ਹੈ ਪੀਟੀ ਤੇ IELTS ਲਈ ਬੜਾ ਮੰਨਿਆ ਪਰਮੰਨਿਆ ਇੰਸਟੀਚਿਊਟ। ਤੁਸੀਂ ਦੇਖਿਆ ਕਿ ਬੱਚਿਆਂ ਵਿੱਚ ਜਿਹੜਾ ਕੌਨਫੀਡੈਂਸ ਹੈ ਬਹੁਤ ਹੈ ਜੀ। ਸੋ ਜੇਕਰ ਤੁਸੀਂ ਵੀ IELTS ਕਰਨਾ ਚਾਹੁੰਦੇ ਹੋ, ਪੀਟੀ ਕਰਨਾ ਚਾਹੁੰਦੇ ਹੋ ਜਾਂ ਸਟੱਡੀ ਵੀਜ਼ਾ ਰਿਗਾਰਡਿੰਗ ਤੁਹਾਡੀ ਕੋਈ ਵੀ ਇਨਕੁਆਇਰੀ, ਤੁਸੀਂ ਜ਼ਰੂਰ ਇਹਨਾਂ ਦੇ ਜਿਹੜਾ ਮੈਂ ਨਾਲ ਇੰਸਟਾਗ੍ਰਾਮ ਪੇਜ ਆ ਉਹ ਮੈਂਸ਼ਨ ਕੀਤੀ, ਤੁਸੀਂ ਇਹਨਾਂ ਨੂੰ ਮੈਸੇਜ ਕਰ ਸਕਦੇ ਹੋ। ਤੇ ਫਿਲਹਾਲ ਦੀ ਕਿਹੜੀ ਗੱਲਬਾਤ ਕਰੀ, ਬੱਚਿਆਂ 'ਚ ਜਿਹੜਾ ਕੌਨਫੀਡੈਂਸ ਹੈ ਨਾ ਭਰਨਾ ਕੋਈ ਸੌਖੀ ਗੱਲ ਨਹੀਂ ਮਿੱਤਰੋ, ਕਿਉਂਕਿ ਬੱਚੇ ਮੈਨੂੰ ਐਸੀ ਪਲੱਸ 2 ਵਾਲੇ ਬੱਚੇ ਨੇ ਕਿਤੇ ਨਾ ਕਿਤੇ ਨਰਵਸਨੈਸ ਬੱਚਿਆਂ 'ਚ ਜ਼ਰੂਰ ਹੋਊਗੀ, ਬਟ ਫੇਰ ਵੀ ਬੱਚੇ ਨੇ ਇੰਨੇ ਕੁ ਸਾਰਾ ਰੌਣਕਾਂ ਲਾਏ ਨੇ ਵੀ ਮੈਨੂੰ ਖੁਦ ਮਾਣ ਹੋਇਆ ਵੀ ਹਾਂ ਵੀ ਬੱਚਿਆਂ 'ਚ ਅਸਲ 'ਚ ਗੱਲਬਾਤ ਹੈਗੀ ਹੈ। ਸੋ ਜ਼ਰੂਰ ਲਾਸਟ ਜਿਹੜੀ ਜ਼ਰੂਰ ਆਪਣੇ ਇੱਕ ਵਾਰੀ ਤਾੜੀ ਹੈ ਜਿਹੜੀ ਜ਼ਰੂਰ ਲਾ ਦਿਓ ਮਿੱਤਰੋ। ਜਿਹੜੀ ਸਾਡੀ ਵੀਡੀਓ ਮਿੱਤਰੋ ਸਿਰਫ ਐਂਟਰਟੇਨਮੈਂਟ ਲਈ, ਕਿਸੇ ਪ੍ਰਕਾਰ ਦਾ ਕੋਈ ਮੁੱਦਾ ਨਾ ਬਣਾਇਓ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਆਓ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਸਾਡਾ ਜਿਹੜਾ ਇੰਸਟਾਗ੍ਰਾਮ ਪੇਜ ਤੁਹਾਨੂੰ ਸਾਹਮਣੇ ਸਕਰੀਨ ਦਿਖ ਰਿਹਾ, ਸਾਨੂੰ ਮੈਸੇਜ ਕਰੋ, ਡੀਐਮ ਕਰੋ, ਅਸੀਂ ਜ਼ਰੂਰ ਆਵਾਂਗੇ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਇੰਸਟੀਚਿਊਟ ਵਿੱਚ। ਬਹੁਤ ਬਹੁਤ ਸ਼ੁਕਰੀਆ, thank you so much.